ਅੱਛਾ, ਤਿਆਰ ਤਾਂ ਗਈ ਹੋ, ਗੱਲ ਕਰ ਦੇਖੀ। ਜਿੰਨੇ ਵੀ ਪਲਾਨ ਬਣਾਉਣੇ ਆ ਨਾ, ਸਾਰੇ ਨਾਕਾਮਯਾਬ ਹੀ ਹੋ ਜਾਂਦੇ ਹੈਗੇ। ਆਹ ਤਿੰਨ ਦਿਨ ਮਿਲੇ ਸੀ, ਇਹ ਵੀ ਤਿੰਨ ਦਿਨ ਸਾਰੇ ਗਲ ਗਏ ਮੇਰੇ, ਕੋਈ ਫਾਇਦਾ ਹੀ ਨਹੀਂ ਹੋਇਆ ਹੈਗਾ। ਘਰੇ ਤਾਂ ਨਹੀਂ ਲੱਗਦਾ ਟਾਈਮ। ਸਕੀਮ ਬਣਾਉਣੀ ਹੈਗੀ ਕੋਈ, ਬਾਹਰ ਲੈ ਕੇ ਜਾਂਦੀ ਆ ਘੁੰਮਣ ਘਾਮਣ ਦੇ ਬਹਾਨੇ, ਉੱਥੇ ਹੀ ਦੇਖੂੰਗੀ ਜੇ ਟਾਈਮ ਲੱਗਿਆ। ਹਾਂ, ਆਏ ਨਹੀਂ ਮੇਰੇ ਕੋਈ ਵੀ ਸ਼ੌਂਕ ਅਰਮਾਨ ਪੂਰੇ ਹੁੰਦੇ ਹੈਗੇ ਇੱਥੇ ਇਸ ਘਰ 'ਚ। ਕਰਦੀ ਹੈਗੀ ਗੱਲ ਇਹਦੇ ਨਾਲ, ਗੱਲ ਕਰਕੇ ਨਾ ਭਾਣਜੇ ਨੂੰ ਕਹਿੰਦੀ ਵੀ ਆਪਾਂ ਘੁੰਮ ਕੇ ਆਉਂਦੇ ਆ ਬਾਹਰ, ਉੱਥੇ ਹੀ ਲੱਗ ਜੂਗਾ ਟਾਈਮ, ਦੋਨੇ ਹੀ ਵਗ ਜਾਂਗੇ, ਆਪੇ ਘਰ ਸਾਂਭ ਲੂਗਾ ਇਹ। ਹਾਂ ਹੀ ਕਰਦੇ ਆ। ਆ ਬੈਠਾ ਹੈਗਾ ਕੀਪੂ। ਕੀਪੂ, ਸਾਰਾ ਦਿਨ ਸੌਣ ਤੇ ਰਿਹਾ ਕਰ,
ਹੋਰ ਕੋਈ ਕੰਮ ਨਹੀਂ ਹੈਗਾ ਮਾਮੀ, ਮੈਂ ਹੋਰ ਕੀ ਕਰ।
ਕੰਮ ਨਹੀਂ ਹੈਗਾ? ਕੰਮ ਤਾਂ ਮੈਂ ਦੇ ਦਿੰਦੀ ਤੈਨੂੰ।
ਹਾਂ ਦੇ ਦੋ।
ਚੱਲ ਹੋ ਤਿਆਰ, ਫਿਰ ਆਪਾਂ ਚੱਲੀਏ,
ਆਪਾਂ ਕਿੱਥੇ ਜਾਣਾ?
ਆਪਾਂ ਘੁੰਮ ਕੇ ਆਉਂਦੇ ਆਂਗੇ ਕਿਤੇ।
ਹਾਂ, ਵਾਹਵਾ ਚਿਰ ਹੋ ਗਿਆ ਗਏ ਹੀ ਨਹੀਂ ਹਨਾ ਕਿਤੇ।
ਹੋਰ ਕਿੱਥੇ ਜਾਂਦੇ ਆਂਗੇ? ਮਾੜਾ ਮੋਟਾ ਜਿਹਾ ਜਾਂਦੇ ਆਂਗੇ ਮਾਨਸਾ, ਇੱਥੇ ਜਾ ਕੇ ਮੁੜ ਕੇ ਆ ਜਾਂਦੇ।
ਨਾਲੇ ਉਹਨੇ ਤਾਂ ਮੈਨੂੰ ਸੱਚ ਉਹ ਭਾਈ ਆ ਜਿਹੜਾ ਆਇਆ ਸੀਗਾ, ਉਹਨੇ ਮੇਰਾ ਤਿੰਨ ਰਾਤਾਂ ਦਾ ਦਿਮਾਗ ਖਰਾਬ ਕਰ ਰੱਖਿਆ।
ਉਹਦਾ ਦਿਮਾਗ ਖਰਾਬ ਕਰਿਆ ਹੋਇਆ ਤਾਂ ਨਾ ਕਿਸੇ ਦਾ ਦਿਮਾਗ ਸੈੱਟ ਹੁੰਦਾ ਨਹੀਂ ਹੈਗਾ। ਹੁਣ ਉਹਦਾ ਦਿਮਾਗ ਤਾਂ ਮੈਂ ਸੈੱਟ ਕਰਵਾਉਂਗੀ।
ਨਾ ਤਾਂ ਮੈਨੂੰ ਤਿੰਨ ਰਾਤਾਂ ਵਧੀਆ ਨੀਂਦ ਆਈ ਆ। ਮੈਨੂੰ ਤਾਂ ਐ ਸੀ ਮੈਂ ਖੁੱਲਮ ਖੁੱਲਾ ਪੈ ਜਾਊਂਗਾ, ਉਹਨੇ ਤਾਂ ਆ ਕੇ ਵਿੱਚ ਘੁਸੜ ਜਾ ਕਰੇ, ਵਿੱਚ ਘੁਸੜ ਜਾ ਕਰੇ ਉਹ ਸਾਰਾ
ਮੈਨੂੰ ਆਈ ਆ, ਕੋਈ ਗੱਲ ਨਹੀਂ, ਉਹਦੇ ਤਾਂ ਨਾ ਮੈਂ ਪੱਕੇ ਕੋਕੇ ਲਾਉਂਗੀ। ਹੁਣ ਤੂੰ ਦੇਖਦਾ ਜਾ ਵੀ ਕਰਦੀ ਕੀ ਆ ਉਹਦੇ ਨਾਲ ਮੈਂ।
ਜਮਾ ਪੱਕੇ ਕੋਕੀ ਲਾਈ ਉਹਨੇ,
ਤੇਰੇ ਮਾਮੇ ਨੂੰ ਸਮਾਰ ਕੇ ਲਾ ਕੇ ਨਾ ਹੁੱਜਾ, ਦੇਖੀ ਕੁੰਡੀਆਂ ਦੇ ਸਿੰਗ ਫਸਦੇ, ਫਿਰ ਉਹਦੇ ਨਾਲ ਸਮਾਰ ਕੇ ਲੜਾਉਂਗੀ, ਦਾੜੀ ਪਟਾਉਂ।
ਜਮਾ ਮਰੀ ਅਮਰੀਕਿਆਂ ਵਾਂਗੂ ਲੜਾਈ।
ਤੂੰ ਟੈਨਸ਼ਨ ਹੀ ਨਾ ਲੈ। ਮੈਂ ਤਾਂ ਇਹ ਕਹਿੰਦੀ ਸੀਗੀ ਆਪਾਂ ਚੱਲਦੇ ਆਂਗੇ ਘੁੰਮਣ, ਤੇ ਤੇਰੇ ਮਾਮੇ ਨੂੰ ਕਹਿ ਕੇ ਉਹਨੂੰ ਭੇਜ ਦੇਂਗੀ ਉੱਧਰ ਉਹਦੇ ਕੋਲੇ, ਵੀ ਸਮਾਰ ਕੇ ਉਹਦੀ ਦਾੜੀ ਪੱਟ ਕੇ ਆ
ਚੱਲ ਹਾਂ ਹੀ ਕਰਦੀ, ਉਹ ਉੱਧਰ ਵਗ ਜੂ, ਆਪਾਂ ਇੱਧਰ ਵਗ ਜਾਂਗੇ।
ਕਿ ਨਹੀਂ। ਹਾਂ, ਤੂੰ ਉਹਨੇ ਹੋ ਤਿਆਰ।
ਖੁੱਲਮ ਖੁੱਲਾ ਟਾਈਮ ਜਾਵੇ, ਐ ਨੀ ਗਾ ਉਹਦੇ ਵਾਂਗੂ ਦਸ ਮਿੰਟਾਂ ਬਾਅਦ। ਨਾਲੇ ਮਾਮਾ ਫੋਨ ਤੇ ਫੋਨ ਕਰੀ ਗਿਆ ਮਾਮਾ ਉਹਦੇ
ਦਸ ਮਿੰਟਾਂ ਬਾਅਦ ਕੀ ਕੋਈ ਨਹੀਂ ਕਰਦਾ ਹੈਗਾ, ਹਜੇ ਤਾਂ ਹੁਣ ਦਿਨ ਹੀ ਚੜਿਆ ਹੈਗਾ, ਦੱਸ ਕਿੰਨਾ ਕੁ ਟਾਈਮ ਹੋਇਆ।
ਦੋ ਤਿੰਨ ਘੰਟੇ ਹੋਣ।
ਆਪਾਂ ਆਥਣ ਨੂੰ ਮੁੜ ਕੇ ਆਵਾਂਗੇ, ਹੁਣ ਸਾਰਾ ਦਿਨ ਆਪਣੇ ਕੋਲੇ ਆ,
ਹੂੰ ਜਮਾ ਆਪਾਂ ਐਸਾ ਹੀ ਕਰਾਂਗੇ ਮਾਮੀ।
ਐਸ਼ ਲੈ ਕੇ ਆਵਾਂਗੇ ਜਮਾ। ਐਂ ਲੱਗੂਗਾ ਤਿੰਨ ਦਿਨ ਕਿਹੜੇ ਕਹਿਣਾਗਾ ਵੀ ਤਿੰਨ ਦਿਨ ਇੱਥੇ ਮੈਨੂੰ ਸੌਣ ਨਹੀਂ ਦਿੱਤਾ, ਇੱਕ ਦਿਨ 'ਚ ਹੀ ਤੇਰੇ ਸਾਰੇ ਸ਼ੌਂਕ ਪੁਗਾ ਲਊ ਮੈਂ, ਨਾਲੇ ਮੇਰੇ ਪੂਰੇ ਹੋ ਜਾਣ।
ਚੱਲ ਹੁਣ ਫਿਰ ਮੈਂ ਤਿਆਰ ਹੋਵਾਂ, ਤਿਆਰ ਹੋਇਆ ਮੈਂ?
ਹਾਂ, ਤੂੰ ਹੋ ਤਿਆਰ, ਮੈਂ ਜਾਂਦੀ ਹਾਂ ਤੇਰੇ ਮਾਮੇ ਕੋਲੇ, ਸਮਾਰ ਕੇ ਹੁੱਜਾਂ ਲਾ ਕੇ ਆਵਾਂ ਉਹਦੇ।
ਕੋਈ ਨਾ।
ਚੱਲ ਇਹਨੂੰ ਮਨਾਉਣਾ ਤਾਂ ਸੌਖਾ ਹੀ ਹੈਗਾ, ਇਹ ਤਾਂ ਝੱਲਾ ਜਾ ਉਦੀ ਮੰਨ ਜਾਂਦਾ ਗਾ। ਘਰੇ ਤਾਂ ਉਹੀ ਗੱਲ ਟਾਈਮ ਹੀ ਨਹੀਂ ਲੱਗਦਾ ਹੈਗਾ, ਸਵਾਬੀ ਨਹੀਂ ਮਿਲਦੇ। ਅੱਜ ਸਾਰੇ ਚਾਈ ਪੂਰੇ ਕਰ ਲੂੰਗੀ, ਸਾਰਾ ਦਿਨ ਨਹੀਂ ਮੁੜਦੀ ਹੈਗੀ, ਸ਼ਾਮ ਨੂੰ ਆਉਂਗੀ ਜਮਾ। ਚੱਲ ਕੇਰਾ ਹੁਣ ਇਹਨੂੰ ਜਾ ਕੇ ਸਮਾਰ ਕੇ ਪੜਾਵਾਂ ਉਹਦੇ ਨਾਲ, ਇਹਨਾਂ ਦੇ ਕੁੰਡੀਆਂ ਦੇ ਸਿੰਗ ਫਸਾਵਾਂ, ਫੇਰ ਇਹ ਜਾਊਗਾ ਘਰੋਂ। ਮੁੜ ਕੇ ਸਾਰਾ ਦਿਨ ਇਹ ਨਹੀਂ ਮੁੜਦਾ ਹੈਗਾ, ਨਾ ਰੋਕ ਨਾ ਟੋਕ, ਦੋਨੇ ਜਣੇ ਜਾਵਾਂਗੇ। ਉਹਨੇ ਹੀ ਹੁੰਦਾ ਤਿਆਰ, ਕੇਰਾਂ ਉਹਦੇ ਪੰਪ ਭਰ ਕੇ ਆਵਾਂ ਸਮਾਰ ਕੇ ਮੈਂ।
ਆ ਜਾਂਦੇ, ਪੁੱਛਦਾ ਆ ਜਾ, ਕਿੱਧਰ ਫਿਰਦੀ ਆ?
ਆ ਗਈ, ਕੁਛ ਨੀ ਬਸ ਕਮਰੇ 'ਚ
ਮੈਨੂੰ ਆਇਆ ਤਾਂ ਰਾਤ ਕਿੰਨਾ ਸੜਾਂ ਜਿਹਾ ਮਾਰੀ ਜਾਂਦੀ, ਲਵੀ ਨਹੀਂ ਲੱਗਣ ਦਿੱਤਾ। ਹੂੰ
ਭਾਲਦਾ ਲਵੇ ਲੱਗਣ ਦਾ। ਉਹ ਤਾਂ ਮੇਰਾ ਤਾਂ ਪਾਰਾ ਹਾਈ ਹੋ ਰਿਹਾ ਸੀਗਾ।
ਹੋਰ
ਲਵੇ ਲੱਗਦਾ ਸ਼ੁਕਰ ਕਰ ਛੜਾ ਹੀ ਮਾਰੀਆਂ ਨੇ, ਕਮਰੇ 'ਚ ਬਾਹਰ ਨਹੀਂ ਕੱਢਿਆ ਤੈਨੂੰ ਵੀ।
ਤੇਰਾ ਕਾਹਦੇ ਨਾਲ ਹੋ ਗਿਆ ਹਾਈ? ਕਿਉਂ, ਕੀ ਹੋ ਗਿਆ?
ਕੀ ਹੋਣਾ ਸੀ, ਆ ਜਿਹੜਾ ਛੱਡ ਕੇ ਗਿਆ ਸੀਗਾ ਇੱਥੇ ਰਾਖੀ ਤੇ ਬੋਡੀਗਾਰਡ ਨੂੰ, ਉਹ ਤਾਂ ਕਰਾਉਣਾ ਕੀ ਸੀਗਾ?
ਹਾਂ,
ਤੂੰ ਪਹਿਲਾਂ ਮੈਨੂੰ ਐਂ ਦੱਸੀ।
ਤੈਨੂੰ ਹੁਣ ਕਿੰਨੇ ਕੁ ਵਾਰੀ ਦੱਸਾਂ ਮੈਂ? ਰਾਤ ਤਾਂ ਦੱਸ ਕੇ ਹਟਿਆ ਸੀਗਾ, ਚੋਰ ਚੱਕਾ ਸੌ ਆਉਂਦਾਗਾ, ਰਾਖੀ ਹੋ ਜਾਂਦੀ ਆ।
ਚੋਰ ਚੱਕਾ ਆਉਂਦਾ ਸੀ, ਜਦੋਂ ਤੇਰੀ ਘਰ ਵਾਲੀ ਕੋਈ ਚੱਕੀ ਜਾਂਦੀ ਸੀ ਨਾ ਫੇਰ ਪਤਾ ਲੱਗਦਾ।
ਘਰ ਵਾਲੀ ਚੱਕੀ ਜਾਂਦੀ, ਉਹ ਤਾਂ ਹੀ ਛੱਡ ਕੇ ਗਿਆ ਸੀ ਉਹਨੂੰ।
ਉਹ ਸੱਜਰਿਆ ਰਹਿਣ ਦੇ ਰਹਿਣ ਦੇ, ਉਹਨੂੰ ਜਿਹਨੂੰ ਛੱਡ ਕੇ ਗਿਆ ਉਹੀ ਵੱਡਾ ਚੋਰ ਹੈ, ਉਹੀ ਲਿਜਾਂਦਾ ਤੇਰੀ ਨੂੰ।
ਕੀ ਸਮਝ ਜੀ ਨਹੀਂ ਲੱਗੀ ਕੀ ਕਹੀ ਜਾਂਦੀ ਆ।
ਸਮਝ ਜੀ ਨਹੀਂ ਲੱਗੀ ਹੈਗੀ। ਤਿੰਨ ਦਿਨ ਹੋ ਗਏ, ਤੈਨੂੰ ਐ ਪਤਾ ਗਾ ਵੀ ਤਿੰਨ ਦਿਨ ਮੈਂ ਕਿਵੇਂ ਕੱਢੇ ਹੈਗੇ?
ਕਿਉਂ?
ਜਾ ਕੇ ਕੱਢੇ ਗਏ ਜਮਾ। ਕਦੇ ਉਹ ਕਮਰੇ 'ਚ ਲੁਕ ਜਾ ਕਰਾਂ, ਕਦੇ ਉਹਦੇ 'ਚ ਲੁਕ ਜਾ ਕਰਾਂ। ਜਿਹਨੂੰ ਛੱਡ ਕੇ ਗਿਆ ਸੀਗਾ ਉਹ ਤੋਂ ਡਰਦੀ ਨੇ। ਉਹ ਸੱਜਣਾ ਨਾ ਉਹ ਤਾਂ ਦਾ ਬਚਾਉਂਦਾ ਫਿਰਦਾ ਸੀ, ਕਿਹੜੇ ਵੇਲੇ ਵੀ ਮਸਲਦਾ ਮੈਂ ਤਾਂ ਫੜ ਕੇ।
ਮਾਸਲ ਨੂੰ ਫੁੱਲ ਸੀਗੀ ਤੂੰ।
ਹਾਂ ਫੁੱਲ ਸੀ, ਉਹ ਮਾੜੀ ਅੱਖ ਰੱਖੀ ਬੈਠਾ ਸੀਗਾ ਮੇਰੇ ਤੇ, ਉਹ ਤਾਂ ਭਾਲਦਾ ਸੀਗਾ, ਤੂੰ ਉਹਨੂੰ ਖੁਦ ਮੌਕਾ ਦੇ ਗਿਆ।
ਤੂੰ ਕਟਰੀਨਾ ਕੈਫ ਹੈਗੀ ਵੀ ਤੇਰੇ ਤੇ ਰੱਖੂ ਅੱਖ।
ਵੇ ਬਹਿ ਜਾ ਚੁੱਪ ਕਰਕੇ, ਤੇਰੀਆਂ ਤਾਂ ਨਾ ਆਹੀ ਗੱਲਾਂ ਰਹਿੰਦੀਆਂ, ਗੱਲ ਸੁਣਦਾ ਨਹੀਂ ਹੈਗਾ, ਮੇਰਾ ਤਾਂ ਦਿਮਾਗ ਹਿੱਲਿਆ ਪਿਆ
ਆਏ ਮਾਰਦੀ ਕਾ ਤੂੰ ਆ? ਹੋਰ ਤੇ ਗੱਲੇ ਤੂੰ ਉਹੀ ਜੀਆਂ ਕਰਦੀ, ਉੱਲੂ ਬਲੂਲੂ ਗੱਲਾਂ ਕਰੀ ਜਾਂਦੀ ਆ, ਤੂੰ ਚੱਜ ਦੀ ਗੱਲ ਕਰ ਲੈ।
ਤੇਰੇ ਭਾ ਤੇ। ਅੱਛਾ ਤੈਨੂੰ ਹਜੇ ਉਲੂ ਕਲੂ ਗੱਲਾਂ ਲੱਗਦੀਆਂ ਇਹ।
ਹੋਰ
ਬਸ ਸਰ ਗਿਆ, ਕੁਛ ਨਹੀਂ ਬਣ ਸਕਦਾ ਹੈਗਾ।
ਲੈ, ਉਹਦਾ ਭਲੇ ਮਾਨਸ ਬੰਦਾ ਗਾ ਇੰਨਾ।
ਮੈਨੂੰ ਤਾਂ ਐ ਸੀ ਉਹ ਰਹਿਣ ਦੇ ਰਹਿਣ ਦੇ ਆ, ਕਿਹੜਾ ਭਲਾ ਮਾਨਸ ਹੈ। ਤੈਨੂੰ ਐ ਪਤਾਗਾ ਜਿੱਦੇ ਉਹ ਪਹਿਲੇ ਦਿਨ ਹੀ ਇੱਥੇ ਆਇਆਗਾ, ਤੈਨੂੰ ਪਤਾਗਾ ਭਾਣਜਾ ਤਾਂ ਮੇਰੇ ਕੋਲ ਹੀ ਪੈਂਦਾ ਹੁੰਦਾ ਹੈ।
ਹਾਂ ਹਾਂ
ਮੈਂ ਆਖਾਂ ਮੈਂ ਕਿਹਾ ਇੱਥੇ ਹੀ ਪੈ ਜਾ ਕਰ, ਮੈਂ ਕਿਹਾ ਆਪਾਂ ਮਾਮੀ ਭਾਣਜਾ ਕੋਲ ਹੀ ਪੈ ਜਾਣਾ।
ਹਾਂ,
ਆ ਕੇ ਉਹਨੂੰ ਬੋਲਦਾਗਾ, ਕਹਿੰਦਾ ਜਾ ਉੱਠ ਕੇ ਤੂੰ ਦੂਜੇ ਕਮਰੇ 'ਚ, ਇੱਥੇ ਤਾਂ ਕਹਿੰਦਾ ਮੈਂ ਪਊਂਗਾ। ਕਹਿੰਦਾ ਮਸਾਂ ਤਾਂ ਮੈਨੂੰ ਮੌਕਾ ਮਿਲਿਆਗਾ ਇਹਦੇ ਨਾਲ ਪੈਣ ਦਾ ਇੱਥੇ ਆ ਕੇ।
ਤੂੰ ਇੱਥੇ ਉਹਦੀ ਕੁੱਤੀ ਸੂਈ ਸੀ ਕਤੂਰਿਆਂ ਦੀ ਰਾਖੀ ਕਰੂਗਾ?
ਫਿਰ ਤੈਨੂੰ ਪਤਾ ਹੋਊਗਾ ਜਿਵੇਂ ਛੱਡ ਕੇ ਗਿਆ ਸੀਗਾ, ਉਹਨੂੰ ਤਾਂ ਸੰਗਾ ਮੌਕਾ ਮਿਲ ਗਿਆ। ਹਜੇ ਕਹਿਣਾ ਵੱਡਾ ਭਰਾ ਗਾ, ਵੱਡਾ ਭਰਾ, ਉਹੀ ਗੱਲ ਵੱਡਾ ਭਰਾ ਕਹਿਣ ਤੇ ਲਾਇਕ ਵੀ ਨਹੀਂ ਹੈਗਾ।
ਇਹੋ ਜਿਹਾ ਬੰਦਾ ਤਾਂ ਹੈ ਨਹੀਂ ਸੀ। ਤੂੰ ਹੀ ਕੋਈ ਸਕੀਨੀ ਸਕੂਨੀ ਵੱਧ ਲਾ ਲਈ ਹੋਊ, ਉਹਨੂੰ ਭੁਲੇਖਾ ਪੈ ਗਿਆ ਹੋਊਗਾ ਕਿਸੇ ਦਾ।
ਬਸ ਕਰਿਆ ਕਰੋ ਜੀ, ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਮੈਂ ਕਿਹਾ ਤੁਹਾਡੇ ਦੋਨਾਂ ਭਾਈਆਂ 'ਚ ਬਗਿਆੜ ਪੈ ਜੂ। ਉਹ ਤਾਂ ਅੱਗੇ ਵੀ ਜਦੋਂ ਘਰੇ ਆਉਂਦਾ ਨਾ, ਮੈਨੂੰ ਉਹਦੀ ਝਾਕਣੀ ਜੀ ਚੰਗੀ ਨਹੀਂ ਲੱਗਦੀ ਹੈਗੀ, ਐਂ ਝਾਕਦਾ ਹੁੰਦਾ।
ਕਿਉਂ ਤੀਰ ਤੂਰ ਮਾਰਦਾ?
ਤੀਰ ਕਿਉਂ ਲੁੱਚੀਆਂ ਅੱਖਾਂ ਨਾਲ ਝਾਕਦਾ ਉਹ, ਮੁੱਛਾਂ ਦੇ ਦੇ ਬਟੇ ਮੇਰੇ ਕੰਨੀ ਤਾਂ।
ਹੋਰ ਸੁਭਾਅ ਗਾ ਉਹਦਾ ਯਾਰ।
ਸੁਭਾਅ ਸੁਭੂ ਕੋਈ ਨਹੀਂ ਹੈਗਾ, ਉਹਦੀਆਂ ਗੱਲਾਂ ਨਹੀਂ ਤੂੰ ਸੁਣੀਆਂ। ਜਦੋਂ ਤੇਰੇ ਕੋਲੇ ਬੈਠਾ ਹੁੰਦਾ ਉਦੋਂ ਤਾਂ ਗੱਲਾਂ ਹੋਰ ਕਰਦਾ, ਜਦੋਂ ਮੈਂ ਹੋਵਾਂ ਕੱਲੀ ਉਦੋਂ ਤਾਂ ਉਹ ਜਮਾ ਸੜੇ ਵਾਲੀਆਂ ਗੱਲਾਂ ਕਰਦਾ ਗਾ, ਲੁੱਚੀਆਂ ਉਹ।
ਹੂੰ
ਉਹਨੂੰ ਤਾਂ ਐ ਹੋ ਜਾਂਦਾ ਵੀ ਖਬਰ ਨਹੀਂ ਆਈ ਫਸ ਜੂਗੀ ਉਹ।
ਕਿਵੇਂ ਜੇ ਕਿਵੇਂ ਜੇ?
ਤੂੰ ਤਾਂ ਮੇਰੇ ਭਰਾ ਨੂੰ ਗਰਮ ਰੱਖਦੀ ਹੋਵੇਂਗੀ, ਠੰਡ ਤਾਂ ਲੱਗਣ ਨਹੀਂ ਦਿੰਦੀ ਹੋਏਗੀ।
ਹੂੰ ਹੂੰ ਉਹ ਤਾਂ ਫਿਰ ਸਹੀ ਕਹਿੰਦਾ ਹੈਗਾ ਹੁਣ, ਫਿਰ ਉਹ ਲੁੱਚੀ ਗੱਲ ਕਾਹਦੀ, ਉਹ ਤਾਂ ਸਹੀ ਕਹਿੰਦਾ ਹੈਗਾ।
ਮੈਂ ਕੀ ਕੀ ਦੱਸਾਂ ਹੁਣ ਤੈਨੂੰ? ਅੱਛਾ, ਸਹੀ ਕਹਿਤਾ।
ਹੋਰ ਹੋਰ
ਤੂੰ ਤਾਂ ਮੇਰੇ ਘਰ ਵਾਲਾ, ਤੈਨੂੰ ਤਾਂ ਮੈਂ ਗਰਮ ਕਰ ਸਕਦੀ ਹੈਗੀ, ਮੰਨ ਗਈ ਮੈਂ।
ਹਾਂ ਹਾਂ
ਤੇ ਜੇ ਉਹੀ ਗੱਲ ਉਹਨੇ ਕਹਿਤੀ ਮੈਨੂੰ ਗਰਮ ਕਰਦੇ ਉਹੀ ਰਜਾਈ 'ਚ, ਫੇਰ ਉਹ ਸਹੀ ਹੈ?
ਹੂੰ ਐਂ ਕਿਵੇਂ ਕਹਿ ਦੂਗਾ
ਕਹੀ ਆ ਉਹਨੇ ਫਿਰ।
ਬਈ ਤੂੰ ਉਹਦਾ ਸਿਰ ਨਹੀਂ ਪੱਟਿਆ ਗਿਆ ਤੇਥੋਂ?
ਸਿਰ ਪਾੜਦੀ ਰਾਖੀ ਤੈਨੂੰ ਤੂੰ ਬਿਠਾ ਕੇ ਗਿਆ ਘਰ ਦਾ ਜੰਦਾ ਬਣਾ ਕੇ।
ਓਏ ਆਏ ਹੁਣ ਉਹ ਮੈਨੂੰ ਥੋੜੀ ਪਤਾ ਹੈਗਾ।
ਤੂੰ ਇੰਨਾ ਸ਼ੁਕਰ ਕਰ ਮੈਂ ਰੌਲਾ ਨਹੀਂ ਪਾਇਆ ਹੈਗਾ, ਜਲੂਸ ਨਹੀਂ ਕੱਢਿਆ ਤੇ ਮੈਂ ਫੇਰ ਵੀ ਚੁੱਪ ਕਰਕੇ ਤਿੰਨ ਦਿਨ ਕੱਢ ਲਏ।
ਜੇ ਫਿਰ ਤੈਨੂੰ ਹਾਂ ਜਿਹਾ ਲੱਗਦਾ ਹੀ ਕੱਢ ਦਿੰਦੀ।
ਬਥੇਰਾ ਕਿਹਾ ਸੀ, ਹੱਥ ਵੀ ਬੰਨੇ ਮੈਂ ਤਾਂ ਉਹਦੇ ਮੂਹਰੇ, ਮੈਂ ਕਿਹਾ ਬਾਗ ਜਾ।
ਉਹੀ ਹੱਥ ਬੰਨੀ ਗਈ।
ਹੈਂ, ਕਹਿੰਦਾ ਨਾ, ਜਿੰਨਾ ਚੱਕਰ ਮੇਰਾ ਭਰਾ ਨਹੀਂ ਹੁੰਦਾ ਘਰੇ ਮੈਂ ਤਾਂ ਕਹਿੰਦਾ ਜਾਂਦਾ ਹੀ ਨਹੀਂ, ਮੈਂ ਤਾਂ ਇੰਨਾ ਚੱਕਰ ਲੈਣ ਨਜ਼ਾਰੇ ਇੱਥੇ। ਆਹ ਕੁਛ ਬੋਲਿਆ ਗਾ ਉਹ ਮੈਨੂੰ।
ਫਿਰ ਹੁਣ ਤੂੰ ਚਾਹੁੰਦੀ ਕੀ ਆ?
ਲੈ ਹਜੇ ਤੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਚਾਹੁੰਦੀ ਹੈਗੀ। ਤੂੰ ਪੁੱਛ ਉਹਨੂੰ ਫੜ ਕੇ ਧੌਣ ਤੋਂ ਪੱਟ ਉਹਦੀ ਦਾੜੀ ਚੌਰੇ ਦੀ ਵੀ ਮੇਰੇ ਗਰਮ ਜੁੱਤੇ 'ਚ ਮੈਂ ਤਾਂ ਤੈਨੂੰ ਐ ਰੱਖ ਕੇ ਗਿਆ ਸੀ ਘਰੇ, ਛੱਡ ਕੇ ਗਿਆ ਵੀ ਮੇਰੇ ਇੱਜ਼ਤ ਦਾ ਖਿਆਲ ਰੱਖੀ, ਵੀ ਤੂੰ ਹੀ ਮੇਰੀ ਇੱਜ਼ਤ ਨੂੰ ਹੱਥ ਪਾਈ ਜਾਂਦਾ ਗਾ।
ਹੋਰ ਅੱਛਾ, ਹੁਣ ਵੇ ਸੰਜੇ ਦੱਤ ਬਣਾ ਮੈਂ?
ਹਾਏ ਓਏ ਰੱਬਾ, ਮੈਨੂੰ ਲੱਗਦਾ ਮੈਂ ਕਮਲੇ ਨਾਲ ਹੀ ਮੱਥਾ ਮਾਰੀ ਜਾਂਦੀ ਹੈਗੀ।
ਉਹ ਕਾਂਵਲੇ ਨਾਲ ਨਹੀਂ, ਚੱਲ ਪੁੱਛ ਲੂੰ ਮੈਂ, ਮੂੰਹ ਤੇ ਲਿਆਉਣਾ ਫਿਰ ਬੁਲਾ ਕੇ ਮੈਂ ਮੂੰਹ ਤੇ ਪੁੱਛੂੰ।
ਮੂੰਹ ਤੇ ਲਿਆ, ਮੈਂ ਕਿਹੜਾ ਕੋਈ ਮੁੱਕਰਦੀ ਆ ਕਿ ਤੂੰ ਮੂੰਹ ਤੇ ਲਿਆ ਉਹਨੂੰ। ਤੂੰ ਤਾਂ ਐ ਠੰਡਾ ਜਿਹਾ ਹੋਇਆ ਬੈਠਾ ਮੈਂ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ। ਮੇਰੇ ਤਨ ਬਦਨ
ਫਿਰ ਰਾਤ ਗਰਮ ਤਾਂ ਕੀਤਾ ਨਹੀਂ, ਠੰਡੀ ਹੋਊਗਾ, ਚੱਕੇ ਦਾ ਜਾਮ ਹੋ ਗਿਆ ਠੰਡ ਨਾਲ, ਇੰਨੀ ਦਾ ਠਾਰੀ ਹੈਗੀ।
ਵੇ ਬੱਸ ਕਰਿਆ ਕਰ, ਤੇ ਤਾਂ ਆਹੀ ਕੰਮ ਰਹਿ ਜਾਂਦਾ ਗਾ ਤੇਰੇ ਕੋਲੇ, ਹੋਰ ਤਾਂ ਕੁਛ ਸੁੱਝਦਾ ਨਹੀਂ।
ਉਹਦਾ ਭਾਂ ਦਾ ਤੋਕੜ ਵੀ ਨਹੀਂ ਸੜ ਮਾਰਦੀ ਐ ਤਾਂ ਜਿਵੇਂ ਤੈਂ ਮਾਰੀ।
ਮੇਰੇ ਤਾਂ ਅੱਗ ਲੱਗੀ ਪਈ ਹੈ ਕਿ ਨਪੁੱਤ ਖਾਣੇ ਤੇ ਤੂੰ ਹਜੇ ਠੰਡਾ ਹੀ ਬੈਠਾਂਗਾ। ਜਾ ਪਹਿਲਾਂ ਉਹਦੇ ਕੋਲੇ ਜਾ ਤੂੰ, ਉਹਦੀ ਪੱਟ ਦਾੜੀ ਉਹਨੂੰ ਲੈ ਕੇ ਆ ਇੱਥੇ ਮੇਰੇ ਕੋਲੇ।
ਉਹੀ ਲਵਾ ਰੱਖੀ ਅੱਗ
ਮੇਰੇ ਮੂੰਹ ਤੇ ਉਹਦੀ ਬੇਇੱਜ਼ਤੀ ਕਰੇਗਾ ਨਾ, ਜਿੰਨਾ ਚੱਕਰ ਲਾਉਂਦਾ ਨਹੀਂ ਉਹਦੇ ਦੋ ਚਾਰ, ਚਾਹੇ ਤੇ ਤਾਂ ਵੱਡਾ ਹੀ ਹੈਗਾ, ਉਹਨਾਂ ਚੱਕਰ ਮੇਰੇ ਵੀ ਕਾਲਜੇ ਨੂੰ ਠੰਡ ਪੈਂਦੀ ਨਹੀਂ।
ਦੋਨਾਂ ਚ ਕਰਦੀ ਨਹੀਂ ਕੋਈ ਘੋਲ ਮੋਲ।
ਹੁਣੀ ਨਾ ਕੋਲ ਮੋਲ, ਪਹਿਲਾਂ ਮੈਨੂੰ ਲੱਗਦਾ ਤੇਰੀ ਨਸ਼ੋਤ ਲਾਦਾ, ਮੈਂ ਉਹਦੀ ਤਾਂ ਫੇਰ ਹੀ ਦੇਖੂੰਗੀ।
ਲੈ ਤੂੰ ਜਾਈ ਕਿੱਧਰ ਨੂੰ ਜਾਨੀ ਆ? ਚੱਲ ਬੁਲਾ ਲਿਆਉਣਾ ਮੈਂ, ਕਰ ਆਉਣਾ ਪਤਾ, ਇਹ ਤਾਂ ਗੱਡੀ ਕੁ ਗੱਲ ਹੈਗੀ ਆ। ਪਾਣੀ ਜਾਂ ਤੱਤਾ ਧਰਦੀ ਆਉਂਦੇ ਨੂੰ।
ਧਰ ਦਿੰਨੇ ਕੋਈ ਨੀ, ਅੱਜ ਪੱਗ ਪੁੱਗ ਬੰਨੀ ਨੇ, ਟੋਪੀ ਲੈ ਕੇ ਬਾਹਰ ਜਾਏਗਾ ਹੁਣ?
ਹੋਰ ਕਿ ਟੋਪੀ ਕੀ ਖਾਂਦੀ ਆ ਹੁਣ ਘੰਟਾ ਪੱਗ ਤੇ ਲੈ ਜੋ ਤੈਨੂੰ ਕਿਤੇ ਹੋਰਾਂ ਪਰਾਂ ਵਗ ਜੂ ਉਹ।
ਚੰਗਾ ਜਾ ਪੱਗ ਜਾ। ਲੈ ਕਹਿੰਦਾ ਸੱਜਣਾ ਨੇ ਮਜ਼ਾਕ ਹੀ ਬਣਾ ਲੈਂਦਾ ਹਰੇਕ ਗੱਲ ਦਾ। ਮੈਂ ਇੰਨਾ ਵੀ ਨਹੀਂ ਕਿਸੇ ਤੇ ਵਿਸ਼ਵਾਸ ਕਰਨਾ ਚਾਹੀਦਾ। ਆਖ ਮਖੌਲ ਕਰਨ ਦੀ ਆਦਤ ਉਹਨੂੰ ਤਾਂ, ਫਿਰ ਕੀ ਹੋ ਗਿਆ, ਆਉਣ ਦੇ ਉਹਨੂੰ, ਉਹਦੇ ਮੂੰਹ ਤੇ ਦੱਸੂਗੀ ਵੀ ਹੋਰ ਕੀ ਕੀ ਕਹਿੰਦਾ ਸੀਗਾ ਮੈਨੂੰ।
ਲੈ ਜਵਾਕ ਜਾ ਲੈ ਗਿਆ ਨਜ਼ਾਰੇ ਆਪਣੀ, ਬਾਹਲੇ ਚਿਰ ਦੀ ਅੱਖ ਟਕਿਆਈ ਸੀਗੀ, ਇਹ ਤਾਂ ਤਿੰਨ ਦਿਨ ਐਸ਼ਾਂ ਕਰੀਆਂ ਨੇ ਤਾਂ ਤੇ ਆਪਾਂ ਰਹਿ ਗਏ ਉਹ ਜੀ। ਬੜੇ ਚਿਰ ਦਾ ਫੌ ਮਾਰਦੇ ਸੀਗੇ ਭਰਾਵਾ, ਕੋਈ ਵੱਜਿਆ ਨਹੀਂ ਫੌ।
ਉਹ ਕਿਵੇਂ ਆ, ਕਾਹਤੇ ਫਾਉ ਮਾਰਦਾ ਸੀ?
ਹੁਣ ਕੀ ਕਰੀਏ? ਉਹ ਠੀਕ ਆ, ਉਹ ਇੱਥੇ ਕੋਈ ਗੱਲਾਂ ਬਾਤਾਂ ਕਰਦੇ ਆ ਉਹਦੇ ਮਨ ਦੀਆਂ ਹੀ।
ਹੈਂ, ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਸੀ, ਫਾਉ ਨਹੀਂ ਵੱਜਿਆ, ਕਾਹਦਾ ਨਹੀਂ ਵੱਜਿਆ ਹੋਈ?
ਉਹ ਕਿਸੇ ਪਾਸੇ ਫੋ ਮਾਰਦੇ ਫਿਰਦੇ ਸੀਗੇ, ਕੋਈ ਨੰਗੀ ਸੀ ਬਾਹਰ ਮੂਰ ਦੀ, ਮਹਾਂ ਜਰੇ ਤੇ ਫੋ ਮਾਰ ਕੇ ਦੇਖ ਲਈਏ।
ਅੱਛਾ ਯਾਰ, ਮੈਂ ਤਾਂ ਗੱਲ ਹੋਰ ਹੀ ਸੁਣੀ ਹੈਗੀ, ਤੂੰ ਤਾਂ ਕੰਮ ਹੀ ਟੇਢਾ ਕਰਤਾ।
ਉਹ ਤੂੰ ਦੱਸ ਕਿਵੇਂ ਕੀ ਕਰਤਾ?
ਤੂੰ ਭਰਜਾਈ ਭਰਜੂਈ ਛੇੜਤੀ ਹੈ ਆਪਦੀ।
ਨਾ ਯਾਰ, ਕਮਾਲ।
ਲੈ ਉਹ ਤਾਂ ਕਹਿੰਦੀ, ਲੈ ਹੋਰ ਕਹਿੰਦੀ ਰਜਾਈ ਚ ਆ ਗਈ, ਸਿੱਧਾ ਪੈ ਗਿਆ ਕਹਿੰਦੀ। ਉਹ ਤਾਂ
ਉਹ ਤਾਂ ਮੈਂ ਆ ਗਿਆ, ਮੈਂ ਜਦ ਗੱਲਾਂ ਬਾਤਾਂ ਕਰਾਂਗੇ ਆਪਾਂ, ਸੱਚੀ ਗੱਲ ਦੱਸਾਂ, ਮੈਂ ਝੂਠ ਨਹੀਂ ਮਾਰਦਾ ਹੈਗਾ।
ਕਿਹਾ ਤਾਂ ਮੈਂ ਵੀ, ਮੈਂ ਪਾਲਾ ਤਾਂ ਨਹੀਂ ਇਹ ਜਿਹਾ, ਚੌੜ ਸ਼ੌੜ ਦਾ ਕਰ ਲਈ ਹੂੰ ਮਾੜੀ ਮੋਟੀ।
ਤੇ ਉਹ ਭਾਣਜਾ ਵੀ ਕਹਿੰਦਾ ਮੈਂ ਇੱਥੇ ਪੂਮਾ, ਚੱਲ ਮੈਂ ਵੀ ਬੰਦੇ ਝੱਟ ਪੈ ਜਾਣਾ, ਮੈਂ ਇਕੱਲਾ, ਮੈਂ ਉੱਥੇ ਐ ਸੁਣਨਾ ਜਾਓਗੇ ਕੀ ਪੂਮਾ, ਯਾਰ ਗੱਲਾਂ ਬਾਤਾਂ ਹੀ ਕਰ ਲਈਏ।
ਹੂੰ
ਲੈ ਫਿਰ ਇਹ ਕੀ ਗੱਲ ਕੀ?
ਉਹ ਤਾਂ ਕਹਿੰਦੀ ਖਾਸਾ ਕੁਛ ਜੇ ਬੋਲੀ ਧੋਲੀ ਜੇ ਗਿਆ ਯਾਰ।
ਉਹ ਓਏ ਬੁੜੀਆਂ ਦਾ ਬਾਲਾ ਕੁਛ ਕਰਦੀਆਂ ਹੁੰਦੀਆਂ ਨਾ, ਉਹਨੂੰ ਐਸੀ ਭਾਣਜਾ ਪਊਗਾ ਨਾਲ ਵੀ ਇਹ ਪਰੇ ਸੌ, ਮੈਨੂੰ ਤਾਂ ਮੈਂ ਤਾਂ ਪਰੇ ਪੈ ਜਾਂਦਾ ਸੀ ਬਰਾਂਡੇ ਜੇ ਚ।
ਹੈਂ, ਹੂੰ ਪਤਾ ਨਹੀਂ, ਉਹ ਤਾਂ ਕਹਿੰਦੀ ਮੈਂ ਤਾਂ ਤਿੰਨ ਰਾਤਾਂ ਸੌਈ ਨਹੀਂ ਹੈਗੀ।
ਉਹ ਤਾਂ ਮੈਂ ਹੱਥ ਨੇ ਗੱਲਾਂ ਬਾਤਾਂ ਨੂੰ ਆਖਿਆ ਸੀ, ਮੈਂ ਗੱਲਾਂ ਬਾਤਾਂ ਮਾਰ ਲਿਆ ਕਰਕੇ ਦਸ ਮਿੰਟ ਮੰਗਾਏ ਤਾਂ ਮੈਥੋਂ ਵੀ ਨਹੀਂ ਪਈ ਦਾ ਏਡੇ ਸੁਦਿਆ। ਮਾਮਾ ਘਰੇ ਤਾਂ ਦਾਰੂ ਦਾਰੂ ਦੂਰੂ ਪੀ ਕੇ ਪਏ।
ਨਾ ਯਾਰ, ਉਹਦਾ ਖਾਸੀ ਗਰਮੀ ਜਿਹੀ ਹੋਈ ਬੈਠੀ ਹੈਗੀ, ਮੈਨੂੰ ਵੀ ਨਹੀਂ ਲਵੇ ਲੱਗਣ ਦਿੱਤਾ। ਕਹਿੰਦੀ ਪਹਿਲਾਂ ਉਹਨੂੰ ਪੁੱਛ, ਕਹਿੰਦੀ ਮੂੰਹ ਤੇ ਲਿਆ ਕਹਿੰਦੀ।
ਉਹ ਫਿਰ ਇਹ ਤਾਂ ਮਾਮਾ ਭਾਣਜੇ ਉਹਦੇ ਇਕੱਠੇ ਪੈਂਦੇ ਰਹੇ ਨੇ ਇੱਕ ਮੰਜੇ ਤੇ, ਮੇਰੇ ਕੋਲੇ ਤਾਂ ਜਵਾਬ ਪਈ ਨਹੀਂ ਕਿਤੇ।
ਹੈਂ, ਉਹ ਤਾਂ ਆਈਂ ਆ, ਉਹ ਤਾਂ ਮਨ ਮਰਜ਼ੀ ਦਾ ਮਾਲਕ ਹੈ, ਜਵਾਕ ਹੈ। ਮੈਂ ਕਿਹਾ ਚੱਲ ਉਹਦਾ ਬਈ ਕਹਿ ਕੇ ਗਿਆ ਸੀ।
ਉਹ ਬੁੜੀਆਂ ਦਾ ਬਾਹਲਾ ਕੁਛ ਕਹਿੰਦੀਆਂ ਹੁੰਦੀਆਂ, ਬੁੜੀਆਂ ਦੇ ਮੰਗ ਨਾ ਲੱਗੇ।
ਹੂੰ
ਓਏ ਤੈਨੂੰ ਇਹ ਗੱਲਾਂ ਦਾ ਨਾ ਪਤਾ ਹੀ ਨਹੀਂ ਹੈਗਾ।
ਹੂੰ ਕਿਉਂ?
ਹੋਰ ਹੁਣ ਕਿਹੜੀਆਂ ਉਹਨੇ ਚਾਲ ਖੇਡੀ ਹੈ ਨਾ, ਉਹਨੇ ਵੀ ਇਹ ਫੇਰ ਨਾ ਕਦੇ ਘਰੇ ਆ ਜੇ, ਤਰੀਕਾ ਉਹਨੇ ਐਂ ਖੇਡਿਆ ਵੀ ਕਿਤੇ ਰਾਖੀ ਤੇ ਫੇਰ ਨਾ ਛੱਡ ਜੇ ਇਹਦਾ ਭਾਈ ਉਹਨੂੰ।
ਹੂੰ ਹੂੰ ਰਾਖੀ ਨੂੰ ਕਿਹੜਾ ਉਹ ਆ ਗਈ ਉਹ।
ਤੇ ਗੱਲ ਤਾਂ ਸੁਣ ਕੇ ਦੇਖ ਲਾ ਮੇਰੀ, ਉਹ ਕਿਹੜਾ ਤੇਰਾ ਭਾਣਜਾ ਰਹਿੰਦਾ ਨਾ, ਤੇਰੀ ਘਰ ਵਾਲੀ ਗਰਮ ਬਾਹਲੀ ਆ, ਠੰਡ ਤਾਂ ਉਹ ਉਹ ਉਹਦੀ ਠੰਡ ਲਾਉਂਦੀ ਆ ਉਹ।
ਹਾਂ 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 ਤੱਤਾ ਸੁਭਾਅ।
ਮੈਂ ਅੱਖੀ ਦੇਖ ਲਿਆ ਬਿਲਣਾ ਵੀ ਦੀ, ਤੂੰ ਕਹਿੰਦਾ ਉਹੀ ਪੈ ਜਾਂਦਾ ਜਵਾਕ ਜਾ,
ਕਿਵੇਂ? ਮਤਲਬ ਜਾਂ ਨਹੀਂ ਸਮਝਿਆ ਮੈਂ। ਉਹ ਚੌੜ ਕਰਦਾ ਪਿਆ, ਜਵਾਕ ਆ, ਨਿਆਣੀ ਮੱਤੀ ਹੈ ਉਹਦੀ।
ਜਵਾਕ ਹਜੇ ਜਵਾਕ ਹੀ ਏਡੇ ਏਡੇ ਤਾਂ ਕੁਛ ਦੀ ਕੁਛ ਕਰਦਾ ਨੇ, ਇਹਨੂੰ ਦਬਾਲ ਦੇ।
ਹੈਂ, ਹੂੰ
ਉਹ ਮੇਰੇ ਤਾਂ ਊਂ ਕੂਮਤਾਂ ਲਾਉਂਦੀ ਆ ਉਹ।
ਅੱਛਾ ਯਾਰ।
ਉਹ ਗੱਲ ਹੈ, ਲੁੱਚੀ ਘੁੱਗੀ ਕਾਂ ਬਦਨਾਮ, ਮੈਂ ਤਾਂ ਉਹੀ ਬਦਨਾਮ ਕਰਤਾ ਉਹਨੂੰ।
ਹੂੰ ਮੈਂ
ਪਹਿਲਾਂ ਇਸ ਵੀ ਇਹਦੇ ਪਹਿਲੇ ਆਉਣ ਸਰ ਕਰਨ ਭਰਦੇ ਆ ਵੀ ਕਿਤੇ ਨੂੰ ਪਾਲੇ ਕੋਲੇ ਜਾਊ, ਵੀ ਕਿਤੇ ਪਾਲਾ ਇਹਨੂੰ ਆਈਆਂ ਜਿਹੀਆਂ ਗੱਲਾਂ ਨਾ ਦੱਸ ਦੇ।
ਹੂੰ ਹੂੰ
ਤੈਨੂੰ ਇਹ ਬੈਤਾਂ ਦਾ ਪਤਾ ਨਹੀਂ ਬੁੜੀਆਂ ਦੀਆਂ ਦਾ।
ਅੱਛਾ, ਆਹ ਗੱਲ ਹੈ।
ਹਾਂ, ਕਿੱਥੇ ਫਿਰਦਾ ਤੂੰ?
ਹੈਂ,
ਤੂੰ ਤਾਂ ਛੱਡ ਕੇ ਗਿਆ ਹੈਗਾ ਭਾਣਜਾ।
ਹੂੰ
ਮੈਂ ਦੇਖੀ ਗਿਆ ਤੰਨੇ ਨਾਲ ਤਾਂ ਇੱਕ ਦਿਨ ਤਾਂ ਮੈਨੂੰ ਗੋਲੀਆਂ ਪਾਤੀਆਂ ਸੀ ਨੀਂਦ ਵਾਲੀਆਂ, ਤੇ ਹੁਣ ਮੈਨੂੰ ਤਾਂ ਤੜਕੇ ਦੇ ਪਤਾ ਹੀ ਨਹੀਂ ਲੱਗਿਆ, ਤੜਕੇ ਵੀ ਆਖੀ ਜਾਵੇ ਉੱਠ ਕੇ।
ਹੈਂ, ਅੱਛਾ ਯਾਰ, ਐਣ ਦੀ ਡੰਡਾ ਮਰਾਵੇ, ਤੈਨੂੰ ਗੋਲੀਆਂ ਪਾਤੀਆਂ।
ਹਾਂ, ਕਹਿੰਦੀ ਤੜਕੇ ਵੀ ਆਖੀ ਜਾਵੇ ਉੱਠ ਕੇ ਬਾਗ ਜਾਣਾ, ਮੈਥੋਂ ਉੱਠਿਆ ਨਾ ਜਾਵੇ। ਮੈਂ ਮੈਂ ਤਾਂ ਅਜੇ ਇੱਥੇ ਹੀ ਪਿਆ ਗਾ, ਮੈਥੋਂ ਨਹੀਂ ਉੱਠੀ ਉੱਠੀ ਦਾ ਅਜੇ।
ਹਾਂ, ਭੈਣ ਦੀ ਖੁਦ ਮੈਨੂੰ ਤਾਂ ਨਹੀਂ ਕਦੇ ਪਾਉਂਦੀ ਪਾਉਂਦੀ ਹੈ ਜੇ।
ਕੀ ਪਤਾ ਤੈਨੂੰ ਵੀ ਪਾਉਂਦੀ ਉਹ, ਮੈਂ ਕਿਹੜਾ ਫਿਰ ਉਹ ਤੋਂ ਰਾਖੀ ਤੈਨੂੰ।
ਹੂੰ ਨੀਂਦ ਜੀ ਤਾਂ ਮੈਨੂੰ ਵੀ ਬਾਹਲੀ ਆਉਂਦੀ ਐ।
ਬਸ ਫਿਰ ਆਹੀ ਗੱਲ ਕੀ, ਉਹਨੂੰ ਭੇਜ ਦੇ ਜੇ ਚੰਗਾ ਰਹਿਣਾ।
ਆਹ ਤਾਂ ਹੋਰ ਹੀ ਭੰਬਲ ਭੂਸੇ ਚ ਪਾਤਾ ਤੈਂ ਓਏ।
ਤਾਂਹੀਓ ਤੇਰੀ ਆਏ ਦੀ ਠੰਡ ਨਹੀਂ ਲਾਹੀ ਨਹੀਂ ਕਰਨ ਨਾ ਲਾਉਂਦੀ।
ਹੂੰ ਅੱਛਾ ਯਾਰ, ਆਹ ਤਾਂ ਤੂੰ ਕਾਂਡ ਹੀ ਕੋਈ ਹੋਰ ਕਰਤਾ, ਹੁਣ ਫਿਰ ਕਿਵੇਂ ਕਰੀਏ?
ਹੋਰ ਹੁਣ ਉਹਨੂੰ ਭੇਜ ਦੇ ਬਰਿਆਤ ਰਿਆ ਕੇ, ਕਹਿੰਦੇ ਭਾਣ ਜਾ ਤੂੰ ਆਪਦੇ ਭਾਗ ਜਾ ਪਿੰਡ।
ਕਿਹਨੂੰ? ਮੈਂ ਜਾਣ ਹੀ ਨਹੀਂ ਦਿੰਦੀ ਉਹਨੂੰ ਯਾਰ। ਮੈਂ ਤਾਂ ਇੱਕ ਦੋ ਵਾਰੀ ਕਿਹਾ ਹਾਂ ਹਾਂ ਭਾਣਜਾ ਵਗ ਜਾਣ, ਬਹੁਤ ਸਾਲ ਹੋ ਗਏ ਪਾਲਤਾ।
ਫਿਰ ਤੂੰ ਤੂੰ ਆਪ ਨਿਆਣਾ ਗਾ, ਸਿਆਣਾ ਬਹਿਣਾ ਹੀ ਆ ਤੂੰ ਵੀ, ਤਾਈਓ ਨਹੀਂ ਜਾਣ ਦਿੰਦੀ ਉਹਨੂੰ।
ਹੂੰ ਸਿਆਣਾ ਮੈਣੇ ਤਾਂ ਹੈਗੇ ਆ। ਉਹ ਮੈਂ ਕਿਹਾ ਚੱਲ ਬਾਹਰ ਅੰਦਰ ਤੁਰੇ ਫਿਰਦੇ ਆ, ਇਕੱਲੀ ਦਾ ਜੀ ਨਹੀਂ ਲੱਗਦਾ ਹੁਣ, ਜਵਾਕ ਨਾਲ ਜੀ ਲੱਗ ਜਾਂਦਾ ਹੋਊ।
ਓਏ ਉਹ ਜਵਾਕ ਕਿਉਂ ਯਾਰ, ਹੁਣ ਗੱਭਰੂ ਦਾ ਹੋ ਗਿਆ, ਵੀਹ ਸਾਲ ਦਾ ਤਾਂ ਹੋ ਰਿਹਾ ਗਾ।
ਹਾਂ ਉੱਨੀਵਾਂ ਤਾਂ ਲੱਗਾ, ਉੱਨੀਵਾਂ ਵੀਹਵੀਂ ਆ, ਇਹੋ ਜਿਹਾ ਕੁਛ ਹੀ ਆ।
ਕਹਿੰਦੇ ਹੁੰਦੇ ਜਨਾਨੀ ਨੂੰ, ਕਹਿੰਦੇ ਹੁੰਦੇ ਸੋਲ੍ਹਵਾਂ ਸਤਾਰਵਾਂ ਸਾਲ ਲੱਗ ਜੇ ਜਨਾਨੀ ਟਬੂਸੀਆਂ ਮਾਰਨ ਲੱਗ ਜਾਂਦੀ ਆ।
ਹੂੰ ਹੂੰ ਹਾਂ
ਉਹਨੂੰ ਤਾਂ ਵੀਹਵਾਂ ਸਾਲ ਲੱਗ ਰਿਹਾ, ਉਹ ਤਾਂ ਚਾਰ ਸਵੇਰੇ ਦੀ ਘੁੰਮਦਾ ਹੈਗਾ, ਕਦੀਆਂ ਟਬੂਸੀਆਂ ਵੀ ਨਹੀਂ।
ਅੱਛਾ, ਐਂ ਤਾਂ ਗੱਲ ਹੈਗੀ ਐ। ਫੇਰ ਤਾਂ ਮੈਂ ਤਾਂ
ਅੱਖ ਵਾਲੀ ਖਰਾਬ ਆ ਜਵਾਕ ਜੇ ਦੀ।
ਉਹ ਮੈਂ ਤਾਂ ਦੇਖੀ ਨਹੀਂ ਅੱਖ ਔਖੀ, ਮੈਂ ਤਾਂ ਘੱਟ ਹੀ ਬੁਲਾਉਂਦਾ, ਮੇਰੇ ਲਈ ਤਾਂ ਖੜਦੀ ਨਹੀਂ ਸਾਲੇ ਦਾ, ਜੇ ਮੈਂ ਗੱਲ ਪੁੱਛ ਲਾਂ ਕੋਈ।
ਮੈਂ ਉਹਦੇ ਦੇਖ ਲਿਆ, ਮੇਰੇ ਨਾਲ ਕੂ ਪੂਰਾ ਹੋਇਆ ਇੱਥੇ, ਤੂੰ ਐ ਮੈਂ ਕਿਹਾ ਮੈਂ ਦੋ ਮਿੰਟ ਦਾ ਬਹਿ ਜਾਂਦੇ, ਤੂੰ ਆਉਂਦਾ ਉੱਧਰ ਪੈ ਨਹੀਂ, ਮੈਂ ਪਰੇ ਭਜਣਾ ਫਿਰ।
ਹਾਂ ਹਾਂ ਹੂੰ ਰਿਕਾਰਡ ਜੀ ਕਰ ਲਾਂਦਾ ਤੂੰ ਮੋਬਾਇਲ ਮੂਲ ਤੇ।
ਉਹ ਮੈਂ ਭੁੱਲਿਆ, ਮੋਬਾਈਲ ਹੀ ਘਰੇ ਰਹੀ ਗਈ ਨਾ ਤਾਂ ਫੋਨ ਲਾਇਆ ਨਹੀਂ, ਮੈਂ ਤੈਨੂੰ ਫੋਨ ਤੇ ਹੀ ਗੱਲ ਦੱਸਦਾ ਹੁੰਦਾ ਵੀ ਮੈਂ ਕੀ ਜਾਵਾਂ ਯਾਰ ਰਾਤ ਨੂੰ, ਮੇਰੇ ਨਾਲ ਤਾਂ ਆਹ ਗੱਲ ਬੀਤੀ ਜਾਂਦੀ ਆ।
ਅੱਛਾ ਕਰਦਾ ਮੈਂ ਲਾਉਣਾ ਉਹਦੇ ਤੇ ਪਾਉਣਾ ਕੋਈ ਸਕੀਮ, ਖੜ ਜਾ ਫਿਰ, ਐਂ ਲੋਟ ਨਹੀਂ ਆਉਂਦੀ ਹੈਗੀ।
ਉਹਨੇ ਤਾਂ ਜਾਣ ਕੇ ਆਪਾਂ ਨੂੰ ਲੜਾਉਣ ਦੇ ਮਾਰੇ ਵੀ ਨਹੀਂ, ਵੀ ਆਪੇ ਲੜ ਪੈਣਗੇ, ਮੁੜ ਕੇ ਉਹ ਆਉਣੋਂ ਹਟ ਜੂ ਤੇ ਵੀ ਰਾਖੀ ਕੌਣ ਕਰੂਗਾ, ਉਹ ਤਾਂ ਵਗ ਜੂ ਅੱਜ ਫੇਰ ਚਾਹੇ ਸਵੇਰੇ ਵੀ।
ਹੂੰ ਅੱਛਾ ਅੱਛਾ ਯਾਰ, ਇਹਦਾ ਉਹ ਕੰਮ ਹੈ, ਮਾਮੇ ਦਾ ਤਾਂ ਪਜਾਮੀ ਬਣਾਤਾ ਇਹਨੇ ਸੱਜਰੀ ਨੇ ਫਿਰ ਹਨਾ।
ਹਾਂ, ਇਹਨਾਂ ਦਾ ਤਵਾਰ ਨਾ ਕਰੇ।
ਆਹ ਗੱਲ ਹੈ, ਕੋਈ ਨਹੀਂ ਕਰਦਾ ਹਲ, ਮੈਂ ਛੱਡਦਾ ਜਾ ਕੇ ਅੱਜ ਉਹਨੂੰ।
ਇਹ ਤਾਂ ਬਾਲੀਆਂ ਜਿਹੜੀ ਜਨਾਨੀ ਹੁੰਦੀ ਹੈ ਨਾ, ਇਹ ਮੱਖੀ ਹੁੰਦੀ ਆ, ਗੁਲਾਬ ਦੇ ਫੁੱਲ ਤੋਂ ਉੱਠ ਕੇ ਤੇ ਗੰਦੇ ਤੇ ਬਹਿ ਜਾਂਦੀ ਆ, ਗੰਦੇ ਤੋਂ ਉੱਠ ਕੇ ਗੁਲਾਬ ਦੇ ਫੁੱਲ ਤੇ ਬਹਿ ਜਾਂਦੀ ਆ।
ਹਾਂ ਹਾਂ ਇਹਦਾ ਕੀ ਬੈਠੂ, ਮੈਂ ਲੱਤਾਂ ਨਹੀਂ ਤੋੜ ਦੂੰ ਇਹਦਾ।
ਆਈਆਂ ਹੀ ਹੁੰਦੀਆਂ ਨੇ ਨਾ।
ਕੋਈ ਨਾ ਖੜ ਜਾ, ਉਹਨੂੰ ਦੇਖਣ ਦੇ ਹੈਗੇ। ਮੈਂ ਵੀ ਆਖਿਆ ਕੌਣ, ਮੈਂ ਪਾਲਾ ਤਾਂ ਐ ਤਾਂ ਹੈ ਨਹੀਂ ਮਨ ਨਹੀਂ।
ਜਾ ਕੇ ਭਾਵਾਂ ਦੀ ਪੁੱਛ ਲਈ, ਮੇਰਾ ਨਾਂ ਤਾਂ ਮੇਰਾ ਨਾਂ ਨਾ ਲਈ।
ਗੱਲ ਤਾਂ ਸੁਣ ਲਾ ਹੁਣ, ਹਾਂ ਭਾਈ ਤਾਂ ਜੇ ਲੋੜ ਲੂੜ ਪੈ ਗਈ ਬੁਲਾਉਂ ਦੇ ਇਹਨੂੰ ਮੈਂ ਮੂੰਹ ਤੇ ਹੈਂ।
ਹਾਂ ਦੱਸ ਦੇ। ਹਾਂ, ਮੂੰਹ ਤੇ ਬੁਲਾ ਲਈ ਵੀ ਮੈਂ ਕੋਲੇ ਪਿਆ, ਕੋਲੇ ਆ ਪੈਂਦਾ ਸੀ, ਆਪ ਮੈਂ ਆਪ ਆ ਪੈਂਦਾ ਸੀ।
ਹੋਰ ਐਂ ਤਾਂ ਫਿਰ ਐਂ ਤਾਂ ਫਿਰ ਡਾਹ ਨਹੀਂ ਦੇਣੀ ਮੈਨੂੰ ਇਕੱਲੇ ਨੂੰ। ਹੋਰ ਦੱਸ ਦੀ ਮਾੜਾ ਮੋਟਾ ਹੁੱਜ ਹੱਜ ਤੂੰ ਵੀ ਲਾ ਦੀ।
ਮੈਂ ਆਖੂੰ ਵੀ ਉਹ ਤਾਂ ਪੈਂਦਾ ਰਿਹਾ।
ਚੰਗਾ ਚੰਗਾ, ਕੋਈ ਨਾ ਮੈਂ ਕਰਦਾ ਗੱਲ ਉਹਦੇ ਨਾਲ।
ਕੋਈ ਮੇਰਾ ਨਾਂ ਨਾ ਕਿਰਾ ਨਹੀਂ ਵੀ ਉਹਨੇ।
ਉਹ ਨਹੀਂ ਲੈਂਦਾ ਐ ਤਾਂ ਮੈਂ ਸਕੀਮੀ ਬੰਦਾ ਗਾ।
ਆ ਜਾ ਨਾ ਕੀਪੂ।
ਮਾਮੀ ਦੇਖ ਲੈ, ਮਾਮਾ ਨਾ ਅੱਜ ਮੇਰਾ ਕੰਮ ਨਾ ਗਾਲ ਦੇ ਉਹ।
ਓਹੋ, ਕਿਧਰੇ ਨਹੀਂ ਆਉਂਦਾ ਹੈਗਾ ਤੇਰਾ ਮਾਮਾ, ਤੂੰ ਚੁੱਪ ਕਰਕੇ ਆ ਜਾ। ਜੇ ਆ ਗਿਆ ਫਿਰ ਕਿਹੜਾ ਕੁਛ ਕਹਿਣ ਲੱਗਿਆਗਾ? ਕਹਿ ਦਾਂਗੇ ਮੈਂ ਮੈਂ ਤਾਂ ਜੀਣ ਲੱਗਦਾ ਸੀਗਾ, ਇਹਨੂੰ ਮੈਂ ਘੁਮਾ ਕੇ ਲਿਆ ਕੇ ਆਉਂਦੀ ਆਂਗੀ, ਝੂਟੇ ਝੱਟ ਦਵਾ ਕੇ ਲਿਆਉਣੀ ਝੂਲੇ ਤੇ, ਐਂ ਕਹਿ ਦੂੰਗੀ।
ਝੂਲੇ ਤੇ ਝੂਟੇ ਸਮਾਰ ਕੇ ਦਵਾ ਕੇ ਲਿਆਈ।
ਹੁਣ ਕਿੱਧਰ ਚੱਕ ਲੀਆਂ?
ਓਹੋ, ਤੁਸੀਂ ਤਾਂ ਉੱਧਰ ਗਏ ਸੀਗੇ, ਆਪ ਹੀ ਗਏ।
ਹਾਂ। ਨਾ ਹੋਰ ਮੈਂ ਉੱਥੇ ਰਾਤ ਲਾ ਕੇ ਆਉਣੀ ਸੀਗੀ।
ਉਹ ਸੀਗਾ ਕੀਪੂ ਦਾ ਨਾ ਜੀ ਨਹੀਂ ਲੱਗਦਾ ਸੀ, ਕਹਿੰਦਾ ਮੰਮੀ ਕਿਤੇ ਘੁੰਮਣ ਚੱਲ ਗਏ।
ਹਾਂ,
ਮੈਂ ਕਿਹਾ ਚੱਲ ਆ ਜਾ, ਤੈਨੂੰ ਮੈਂ ਕਿਹਾ ਮਾਨਸਾ ਗੇੜਾ ਦਵਾ ਲਿਆਉਣੀ ਹੈਗੀ। ਹੋਰ ਕੀ।
ਮੇਰੀ ਗੱਲ ਸੁਣ ਲਾ ਮਾਮਾ, ਅਸੀਂ ਤਾਂ ਟਾਈਮ ਸਪੈਂਡ ਕਰਨ ਚੱਲੇ ਮਾਮਾ ਤੇ ਭਾਣ।
ਓਏ ਕਰਾਂ ਮੈਂ ਤੇਰਾ ਟਾਈਮ ਸਪੈਂਡ ਸੱਜਰੇ ਦਿਆ।
ਓਹੋ, ਆ ਕੀ ਕਰਦਾ ਗਾ ਜਵਾਕ ਹੈਗਾ।
ਹਾਂ ਜਵਾਕ, ਚੱਲ ਅੰਦਰ, ਤੇਰੇ ਨਾਲ ਗੱਲ ਕਰਨੀ ਆ ਮੈਂ ਇੱਕ।
ਗੱਲ ਕੀ, ਅਸੀਂ ਤਾਂ ਜਾਵਾਂਗੇ ਹੁਣ ਘੁੰਮਣ।
ਤੈਨੂੰ ਮੈਂ ਭੇਜ ਦਾਂਗਾ, ਖੜ ਜਾ, ਚੱਲ ਅੰਦਰ, ਅੰਦਰ ਚੱਲ ਤੂੰ। ਤੂੰ ਨਹੀਂ, ਤੂੰ ਵੀ ਚੱਲ ਨਹੀਂ ਅੰਦਰ,
ਲੈ ਹੋਇਆ ਕੀ ਆ, ਦੱਸ ਤਾਂ ਦੇ।
ਤੈਨੂੰ ਦੱਸਦਾ ਮੈਂ ਕੀ ਹੋਇਆ।
ਤੈਨੂੰ ਸੱਚ ਮੈਂ ਉਹ- ਉਹਦੇ ਕੋਲੇ ਭੇਜਿਆ ਸੀਗਾ, ਉਹਨੂੰ ਨਾਲ ਨਹੀਂ ਲੈ ਕੇ ਆਇਆ ਚੌਰੇ ਨੂੰ।
ਗਾਹਾਂ ਦੱਸ। ਆਉਂਦਾ ਆਉਂਦਾ ਉਹ ਵੀ ਆਉਂਦਾ, ਡਾਂਗ ਲੈ ਕੇ ਆਉਂਦਾ।
ਉਹਨੇ ਲੁੱਤੀਆਂ ਲਾਈਆਂ ਹੋਣਗੀਆਂ ਉਹ ਬੁੜੇ।
ਲੁੱਤੀਆਂ ਕਾਹਨੂੰ ਬੈਠਾਂ ਕਰਦੇ ਹੋਗੇ ਮਾਮੇ ਨਾਲ?
ਡਾਂਗ ਲੈ ਕੇ ਆਉਂਦਾਗਾ, ਡਰਦੀਆਂ ਵਾਂਗੂ ਡਾਂਗ ਲੈ ਕੇ ਆ ਗਿਆ ਜੇ ਆ ਜਾਣ ਤੇ ਫਿਰ ਕਿੱਥੇ ਹੈਗਾ।
ਤੂੰ ਚੱਲ ਅੰਦਰ ਚੱਲ,
ਮੈਂ ਮਾਮੀ ਨਾਲ ਆ, ਮਾਮੀ ਨਾਲ ਆ ਮੈਂ।
ਚੱਲ ਐ ਕਰਾਂਗੇ ਕੀਪੂ, ਆਪਾਂ ਤਾਂ ਫੇਰ ਚੱਲਾਂਗੇ, ਪਹਿਲਾਂ ਤਾਂ ਮੈਂ ਉਹਦੇ ਨਾਲ ਹੀ ਗੱਲ ਕਰਦੀ ਆ।
ਤੂੰ ਮਾਮੀ ਨਾਲ ਮਾਮੇ ਨਾਲ।
ਆ ਜਾਣ ਦੇ, ਇੱਥੇ ਹੀ ਖੜੀਆਂ, ਬੁਲਾ ਉਹਨੂੰ।
ਓਏ ਖੜ ਜਾ, ਆਉਂਦਾ ਹੁਣ ਤੂੰ ਆਉਂਦਾ, ਤੂੰ ਅੰਦਰ ਚੱਲ
ਤੂੰ ਬੁਲਾ ਬੁਲਾ ਉਹਨੂੰ, ਉਰੀ ਗੱਲ ਕਰਨ ਦੇ ਮੈਨੂੰ ਪਹਿਲਾਂ ਉਹਦੇ ਨਾਲ।
ਚੱਲ ਮਾਮਾ, ਆਪਾਂ ਬਾਅਦ ਘੰਟੇ ਨੂੰ ਚੱਲਦੇ ਆਂ, ਆ ਜਾ।
ਯਾਰ,
ਚੰਗਾ ਆ ਜਾ ਚੱਲ।
ਆਉਣਾ ਮੈਂ।
ਤੂੰ ਆ ਜਾ ਮਾਮਾ।
ਗੱਲਾਂ ਦੇ ਕਰਦੇ ਕੀ ਹੈਗੇ ਹੁਣ ਤੇਰੇ ਨੇ ਤਾਂ। ਤੂੰ ਮੈਨੂੰ ਐਂ ਦੱਸ ਨਹੀਂ ਧੱਕੇ, ਗੱਲ ਸੁਣ, ਤੂੰ ਛਿੱਤਰ ਖਾਣ ਵਾਲੀਆਂ ਗੱਲਾਂ ਕਰਦੇ।
ਓਹੋ, ਫਿਰ ਧੱਕੇ ਜੇ ਕਿਉਂ ਦੇਈ ਜਾਂਦਾ?
ਮੈਂ ਕਾਹਨੂੰ ਔਰਤ ਜਾਤ ਤੇ ਹੱਥ ਚੱਕਣਾ?
ਆ ਕੀ ਹੁੰਦਾ? ਗਿਆ ਤਾਂ ਤੂੰ ਉਹਦੇ ਕੋਲੇ ਸੀ, ਆ ਕੇ ਤੂੰ ਮੇਰੇ ਨਾਲ ਹੀ ਲੜਨ ਲੱਗ ਗਿਆ।
ਉਹਦੇ ਕੋਲੇ ਸੀ ਨਾ। ਤੁਸੀਂ ਕੀ ਕਰਦੇ ਫਿਰਦੇ ਹੋਗੇ ਹੈ?
ਮੈਂ ਤੈਨੂੰ ਦੱਸ ਤਾਂ ਦਿੱਤਾਗਾ ਵੀ ਮੈਂ ਤੈਨੂੰ ਘੁੰਮਣ ਲੈ ਕੇ ਜਾਂਦੀ ਸੀਗੀ।
ਕੀ ਦੱਸਦਾ? ਘੁਮਾਮਾ ਹਲੇ ਸਰੀ ਨਹੀਂ ਹੈਗਾ, ਤਿੰਨ ਰਾਤਾਂ 'ਚ ਘੁੰਮੀ ਨਹੀਂ ਗਿਆ ਸੋਥੋਂ।
ਹੋਇਆ ਕੀ ਹੈਗਾ? ਹਾਏ ਬਿੰਗਾ ਜਿਹਾ ਹੋ ਹੋ
ਹੋਇਆ ਕੀ ਆ ਨੇ, ਉਹਨੂੰ ਅੱਡ ਨਹੀਂ ਪਾਇਆ ਜਾਂਦਾ ਸੀਗਾ। ਹੈਂ,
ਅੱਡ ਨਹੀਂ ਪਾਇਆ ਜਾਂਦਾ ਸੀ ਕਿਹਨੂੰ?
ਉਹ ਕਹਿੰਦਾ ਇੱਕੋ ਰਜਾਈ 'ਚ ਪੈਂਦੇ ਰਹੇ ਆ, ਕਹਿੰਦਾ ਮੈਨੂੰ ਤਾਂ ਘਰੋਂ ਮਾਰ ਕੱਢ ਧੱਕੇ ਮਾਰ ਮਾਰ ਕੱਢੇ ਇਹਨਾਂ ਨੇ। ਕਹਿੰਦਾ ਹਲੇ ਤੂੰ ਉਹਦੇ ਤੇ ਦੂਸੋਂ ਲਾਉਣੀ ਹੈਗੀ, ਉਹ ਛੇੜਦਾ ਤੈਨੂੰ ਵੱਡੀ ਕਟਰੀਨਾ ਕੈਫ ਨੂੰ
ਮੈਂ ਤੂੰ ਬਹਿ ਜਾ ਚੁੱਪ ਕਰਕੇ, ਤੈਨੂੰ ਭਖਾ ਕੇ ਤੋਰਤਾ ਹੁਣ ਉਹਨੇ। ਇੱਕ ਰਜਾਈ ਚ ਪੈਂਦੇ ਨਾ।
ਭਖਾ ਕੇ ਤੋਰਤਾ।
ਮੇਰੀ ਗੱਲ ਸੁਣ, ਜਦੋਂ ਤੂੰ ਇੱਥੇ ਹੁੰਦਾ ਸੀਗਾ ਉਦੋਂ ਵੀ ਤਾਂ ਨਾਲ ਹੀ ਪੈਂਦਾ ਸੀ ਉਹ।
ਹਾਂ ਹਾਂ,
ਹੁਣ ਤੂੰ ਉਹਦੇ ਕਹੇ ਤੇ ਆ ਕੇ ਬੜਾ ਭੜਕਦਾਗਾ।
ਨਾਲ ਕਿੱਥੋਂ ਪੈਂਦਾ ਸੀ, ਵਗ ਜਾਂਦਾ ਸੀਗਾ। ਉਹ ਤਾਂ ਕਹਿੰਦਾ ਹੱਲੀ ਨਹੀਂ ਹੈਗਾ, ਉਹ ਤਾਂ ਕਹਿੰਦਾ
ਓਹੋ, ਜਦੋਂ ਵਗ ਜਾਂਦਾ ਸੀ, ਫਿਰ ਜਦੋਂ ਤੂੰ ਆ ਜਾਂਦਾ ਸੀ ਤਾਂ ਵਗ ਜਾਂਦਾ ਸੀ।
ਤੂੰ ਮੈਨੂੰ ਐਂ ਤਾਂ ਉਹਨੂੰ ਗੋਲੀਆਂ ਗਾਲੀਆਂ ਵੀ ਪਾਈਆਂ ਸੀ ਨੀਂਦ ਦੀਆਂ ਪਾਲੇ ਨੂੰ।
ਕਿਹਨੂੰ? ਮੈਂ ਪਾਲੇ ਤੋਂ ਧਾਰ ਕਢਾਉਣੀ ਸੀਗੀ ਗੋਲੀਆਂ ਪਾ ਕੇ, ਮੈਨੂੰ ਕੀ ਲੋੜ ਹੈ ਗੋਲੀਆਂ ਪਾਉਣ ਦੀ?
ਉਹ ਕਹਿੰਦਾ ਮੈਨੂੰ ਨੀਂਦ ਦੀਆਂ ਗੋਲੀਆਂ ਪਾਈਆਂ ਨੇ। ਕਹਿੰਦਾ
ਨੀਂਦ ਦੀਆਂ ਤਾਂ ਪਾਈਆਂ ਨਹੀਂ ਸੀਗੀਆਂ, ਜੇ ਮੇਰੇ ਪਾਸ ਹੁੰਦਾ ਉਹਨੂੰ ਮੈਂ ਜ਼ਹਿਰ ਦੀਆਂ ਗੋਲੀਆਂ ਪਾ ਕੇ ਜ਼ਰੂਰ ਸਮਾ ਦਿੰਦੀ।
ਤੂੰ ਪਾਈਆਂ ਹੋਣਗੀਆਂ ਨੀਂਦ ਦੀਆਂ ਗੋਲੀਆਂ, ਐਂ ਤਾਂ ਨਹੀਂ ਅਗਲਾ ਕਹਿੰਦਾ
ਉਹ ਟੁੰਨ ਤਾਂ ਊਂ ਰਹਿੰਦਾ ਸੀ, ਗੋਲੀਆਂ ਤਾਂ ਆਪ ਦੂਜੀਆਂ ਖਾ ਕੇ ਆਉਂਦਾ ਸੀ ਵੀ ਊਂ ਤਾਂ ਮੈਂ ਤਾਂ ਕੁਛ ਕਿਹਾ ਨਹੀਂ ਜਾਣਾ ਹੈਗਾ ਵੀ ਗੋਲੀਆਂ ਖਾ ਕੇ ਨਸ਼ੇ 'ਚ ਕਹਿ ਦੂੰਗਾ, ਐਂ ਕਿਹਾ ਜਾਊਗਾ ਵੀ ਹਾਂ ਨਸ਼ੇ ਆ।
ਖਾ ਕੇ ਆਉਂਦਾ ਸੀ। ਐਡਾ ਵੱਡਾ ਬੋਕ ਹੋ ਰਿਹਾ ਹੈਗਾ ਇਹ। ਇਹਨੂੰ ਇੱਥੇ ਇੱਥੇ ਮਰ ਜਾਂਦੀ ਤੂੰ, ਇੱਥੇ ਪਾ ਦਿੰਦੀ ਇਹਨੂੰ, ਮੰਜੇ ਤੇ ਆਪ ਪੈ ਜਾਂਦੀ।
ਉਹ ਫੇਰ ਕੀ ਹੋ ਗਿਆ ਇਹ ਅੱਗੇ ਕਿਹੜਾ ਪੈਂਦਾ ਨਹੀਂ ਜਵਾਕ ਆ ਉਹ, ਫਿਰ ਕਿੱਡੀ ਕੁ ਗੱਲ ਹੈ ਜੇ ਪੈ ਜਾਂਦਾ।
ਉਹ ਹਾਲੇ ਜਵਾਕ ਹੀ ਹੈਗਾ, ਛੱਤ ਨਾਲ ਤਾਂ ਲੱਗਣ ਵਾਲਾ ਹੋ ਰਿਹਾ ਹੈਗਾ।
ਤੈਨੂੰ ਪਤਾ ਹੈਗਾ ਤੁਹਾਨੂੰ ਚੰਗਾ ਭਲਾ ਬਸਾਕੋ ਉਹ ਵੀਹ ਇੱਕੀ ਸਾਲ ਦਾ ਹੋ ਗਿਆ, ਪਰ ਉਹਦੀ ਮੱਤ ਨਹੀਂ ਹੈਗੀ ਵੀਹ ਇੱਕੀ ਸਾਲ ਵਾਲੀ, ਉਹਨੂੰ ਕਾਸੇ ਦੀ ਸਮਝ ਹੈਗੀ ਆ?
ਵੀ ਦਾ ਨਾਲੇ ਚੀਜ਼ ਦਾ ਮੱਤ ਦਾ ਮੇਰੇ ਮੈਨੂੰ ਨਹੀਂ ਸਮਝ ਆਈ, ਮੱਤ ਠੀਕਰਾ ਦਾ ਮੇਰੇ ਮੁੱਦਾ ਵੱਜਿਆ ਸੀਗਾ।
ਠਿੱਕਰਾ ਮੁੱਦਾ ਵੱਜਿਆ ਨਹੀਂ ਸੀ, ਮੈਨੂੰ ਲੱਗਦਾ ਪਾਲੇ ਨੇ ਠਿੱਕਰਾ ਮੁੱਦਾ ਮਾਰਤਾ ਤੇਰੇ ਅੱਜ ਸਿਰ ਤੇ।
ਹੋਰ ਪਾਲੇ ਨੇ ਮਾਰਤਾ, ਨਾਲ ਉਤੋਂ ਹਲੇ ਉਹਨੂੰ ਉਹ ਕਰੀ ਜਾਨੀ ਆਂਗੀ।
ਆਉਣ ਦੇ ਸਹੀ, ਉਹਦੀ ਤਾਂ ਦਾੜੀ ਮੈਂ ਪੱਟੂੰਗੀ ਤੇ ਇੱਥੋਂ ਨਹੀਂ ਲੋਟ ਆਇਆ ਹੈਗਾ। ਮੂੰਹ ਤੇ ਕਰਾਉਂਗੀ ਗੱਲ ਹੁਣ,
ਅੱਬਾ ਆਹੀ ਕਸਰ ਆਏਗੀ ਹੁਣ, ਮੂੰਹ ਤੇ ਕਰਾਉਂ ਉਹ ਤੇ ਕਰਾਉਂਗੀ।
ਫਿਰ ਕਹੀਂ ਚੰਗਾ ਵੀ ਲੋਕਾਂ ਸਾਹਮਣੇ ਬੋਲਦੀ ਆ।
ਉਹਦਾ ਕਹਿੰਦਾ ਮੈਂ ਬਰਲਿਆਂ ਬੁਰਲੀਆਂ ਵਿੱਚ ਦੀ ਵੀ ਦੇਖਿਆ ਹੈਗਾ।
ਓਹੋ, ਲੁੱਚੇ ਬੰਦਿਆਂ ਦੇ ਕਿਹੜਾ ਮੱਥੇ ਤੇ ਲਿਖਿਆ ਹੁੰਦਾ ਸੱਜਰਿਆ।
ਵੀ ਤਾਂ ਹੀ ਤਾਂ ਕਹਿਣਾ ਤੇਰੇ ਤੇ ਕਿਹੜਾ ਲਿਖਿਆ, ਤੂੰ ਤਾਂ ਆਪ ਲਾਈ ਜਾਨੀ ਆਂਗੀ।
ਉਹ ਇਲਜ਼ਾਮ ਲਾਉਂਦਾ, ਉਹ ਇਲਜ਼ਾਮ ਲਾਉਂਦਾ ਮੇਰੇ ਤੇ। ਉਹ ਆਪਣਾ ਉਹ ਆਪਦੇ ਆਪ ਨੂੰ ਐ ਕਹਿੰਦਾ ਵੀ ਮੈਂ ਸਹੀ ਆ, ਵੀ ਇਹਨਾਂ ਦਾ ਮਾਮੀ ਭਾਣਜੇ ਦਾ ਰਿਸ਼ਤਾ ਖਰਾਬ ਕਰ ਦੱਸ ਕੇ ਨਾਲੇ ਤਾਂ ਆਪਣੇ ਜੀਆਂ ਦੋਨਾਂ ਜੀਆਂ 'ਚ ਫਰਕ ਪਾਊਗਾ, ਨਾਲੇ ਐਂ ਕਹਿੰਦਾ ਹੋਊਗਾ, ਤੈਨੂੰ ਐਂ ਵੀ ਕਿਹਾ ਹੋਊਗਾ ਵੀ ਵਗ ਜੇ ਉਹ
ਫਰਕ ਪਵਾ ਫਰਕ ਪਵਾਉਣ ਨੂੰ ਦੱਸ ਕਿ ਉਹਨੇ ਜ਼ਮੀਨ ਲੈਣੀ ਹੈ ਮੇਰੀ।
ਤੇਰੀ ਤੀਵੀਂ ਲੈਣੀ ਆ, ਜ਼ਮੀਨ ਨਹੀਂ ਲੈਣੀ ਉਹਨੇ।
ਓਏ ਉਹ ਪਾਗਲ ਹੈਗਾ।
ਪਾਗਲ ਹੀ ਆ ਉਹ ਫਿਰ, ਤੈਨੂੰ ਨਹੀਂ ਦਿੰਦਾ ਹੈਗਾ। ਤੇਰੇ ਤਾਂ ਭਾਈ ਵਾਲੀ ਅੱਖਾਂ ਤੇ ਪਿਆਰ ਦੀ ਪੱਟੀ ਬੰਨੀ ਹੋਈ ਆ, ਤੈਨੂੰ ਕਦੋਂ ਦਿੰਦਾ ਉਹ ਐ? ਮੈਨੂੰ ਪੁੱਛ ਕੇ ਦੇਖ ਜਿਹਦੀ ਇੱਜ਼ਤ ਤੇ ਆ ਬਣਦੀ ਆ।
ਤੂੰ ਇਹਨੂੰ, ਮੈਂ ਤੈਨੂੰ ਦੱਸਦਾ ਗੱਲ, ਤੂੰ ਭਾਣਜੇ ਨੂੰ ਤੋਰ ਦੇ।
ਭਾਣਜੇ ਨੂੰ ਕਿੱਥੇ ਤੋਰਦਾ?
ਲੈ ਕਹਿੰਦੀ ਕਿੱਥੇ ਤੋਰਦਾ।
ਮੇਰੀ ਗੱਲ ਇੱਕ ਸੁਣ ਲੈ ਕੰਨ ਖੋਲ ਕੇ, ਭਾਣਜਾ ਕਿਤੇ ਨਹੀਂ ਜਾਊਗਾ, ਭਾਣਜਾ ਇੱਥੇ ਹੀ ਰਹੂ ਇਸ ਘਰ 'ਚ।
ਹਾਂ ਹੁਣ ਹੁਣ ਤਾਂ ਬਾਲਾ ਦੇਣਾ ਬਾਲਾ ਚਿਰ ਹੋ ਗਿਆ,
ਭਾਣਜਾ ਕਿਤੇ ਨਹੀਂ ਜਾਊਗਾ, ਭਾਣਜਾ ਤਾਂ ਮੇਰੇ ਪਾਲਤਾ ਪਲੋਸਤਾ ਮੈਂ ਇੱਥੇ ਰੱਖਿਆਗਾ, ਇੱਥੇ ਹੀ ਰੱਖੂੰਗੀ, ਭਾਣਜੇ ਨਾਲ ਹੀ ਆਪਣਾ ਘਰ ਬਸੂ।
ਹੁਣ ਪਾਲਤਾ ਪਲੋਸਤਾ ਤੈਂ ਧਾਰ ਕਢਾਉਣੀ ਹੈਗੀ।
ਯਾਰ ਪੁੱਠਾ ਕਿਉਂ ਚੱਲਦਾ ਹੁੰਨਾਗਾ ਤੂੰ?
ਪਰ ਉਹੀ ਗੱਲਾਂ ਤਾਂ ਆ ਗਈਆਂ ਫੇਰ ਉੱਥੇ ਉਹੀ ਕੰਜਰਖਾਨਾ ਤੇਰਾ।
ਭਾਣਜਾ ਕਿਤੇ ਨਹੀਂ ਜਾਊਗਾ, ਭਾਣਜਾ ਇੱਥੇ ਹੀ ਰਹੂਗਾ।
ਮੈਂ ਤੈਨੂੰ ਦੱਸਦੀ ਗੱਲ, ਮੈਂ ਖੇਤ ਮੋਟਰ ਛੱਡਿਆ ਵਾਂ ਮੈਂ, ਮੇਰੇ ਉਹਨਾਂ ਨੂੰ ਭਾਣਜਾ ਜਾਣਾ ਚਾਹੀਦਾ ਹੈਗਾ, ਠੀਕ ਆ ਨਾ?
ਐਵੇਂ ਆਪਣੇ ਦੋਨਾਂ ਜੀਆਂ 'ਚ ਲੜਾਈ ਪੈ ਜੂ।
ਹੱਥਾਂ ਨੂੰ ਮੈਂ ਮੋਟਰ ਬਾਹਰ ਰਮਾਇਆ ਮੈਂ, ਦੋ ਕੁ ਕਿੱਲੇ ਰਹਿ ਗਏ ਕਣਕ ਦੇ।
ਰਮਾ ਚਾਹੇ ਨਾ ਰਮਾ।
ਹਾਂ ਬਾਬ ਆਉਣਾ ਨਹੀਂ ਚਾਹੀਦਾ ਹੈਗਾ, ਜਾਣਾ ਚਾਹੀਦਾ। ਮੈਂ ਤੈਨੂੰ ਦੱਸਦਾ ਨਹੀਂ, ਵੱਢੂ ਤੈਨੂੰ ਵੀ ਘਰੋਂ ਕੱਢੂ ਮੈਂ, ਉਹਨੂੰ ਤਾਂ ਕੱਢਣ ਹੀ ਕੱਢਣਾ ਹੈਗਾ।
ਲੈ ਹਾਏ ਹਾਏ, ਮੈਂ ਤਾਂ ਨਾ ਜਿਹੜਾ ਵੀ ਕੁਝ ਸੋਚਦੀ ਆ, ਪਤਾ ਨਹੀਂ ਮੇਰੇ ਤਾਂ ਆਹ ਰੱਬ ਨੇ ਕੀ ਪਤਾ ਨਹੀਂ ਸ਼ਨੀ ਗ੍ਰਹਿ ਸਾਰਾ ਕੁਝ ਇਕੱਠੇ ਹੀ ਲਾਤਾਗਾ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਹੋਈ ਕੀ ਜਾਂਦਾ। ਇੰਨਾ ਚੰਗਾ ਸੋਚਦੀ ਵੀ ਐਂ ਕਰ ਲੂੰਗੀ, ਮੇਰੇ ਹਿੱਤ 'ਚ ਤਾਂ ਕੁਝ ਵੀ ਨਹੀਂ ਆਉਂਦਾ ਹੈਗਾ ਚੰਗਾ, ਸਾਰਾ ਮਾੜਾ ਹੀ ਮਾੜਾ। ਮੈਨੂੰ ਤਾਂ ਲੱਗਦਾ ਆ ਹੁਣ ਜਿਹੜੇ ਦਿਨ ਚੱਲੀ ਜਾਂਦੇ ਆ ਨਾ, ਮੇਰੇ ਮਾੜੇ ਆ, ਆਹ ਪਾਲੇ ਦੇ ਚੰਗੇ ਆ। ਹੈਂ, ਲੈ ਕਹਿ ਤਾਂ ਬੂਥਾ ਚੱਕ ਕੇ ਭੇਜ ਦੇ ਭਾਣਜੇ ਨੂੰ। ਉਹੀ ਗੱਲ, ਮੈਂ ਕਿੱਦੇ ਦੀ ਇਹਨੂੰ ਇੱਥੇ ਪਾਲੀ ਜਾਨੀ ਹੈਗੀ, ਪਾਲ ਪੋਸ ਕੇ ਐਡਾ ਕਰ ਲਿਆ। ਜਦੋਂ ਹੁਣ ਉਹੀ ਗੱਲ ਮੇਰਾ ਕੋਈ ਸੁੱਖ ਦੀ ਵਾਰੀ ਆਈ, ਜਿਹੜਾ ਮੇਰਾ ਸ਼ੌਂਕ ਪੂਰਾ ਹੋਣਾ ਸੀ, ਹੁਣ ਆਖੇ ਭੇਜ ਦੇ ਭਾਣਜੇ ਨੂੰ। ਨਾ, ਇਹ ਗੱਲ ਗਲਤ, ਭੇਜਦੀ ਤਾਂ ਮੈਂ ਜਮਾ ਨਹੀਂ, ਰੱਖੂੰਗੀ ਤਾਂ ਮੈਂ ਉਹਨੂੰ ਇੱਥੇ ਹੀ। ਮੇਰਾ ਤਾਂ ਇੱਕ ਚਾਅ ਵੀ ਨਹੀਂ ਪੂਰਾ ਹੋਇਆ, ਹੁਣ ਮੌਕਾ ਸੀ ਜਿਹੜਾ ਮੇਰਾ ਚਾਅ ਪੂਰਾ ਹੋਣਾ ਸੀਗਾ, ਮੇਰੇ ਤੋਂ ਤਾਂ ਇੱਕ ਚਾਅ ਵੀ ਨਾ ਪੁਗਾਇਆ ਗਿਆ, ਨਾਲ ਦੇ ਨਾਲ ਹੀ ਕਹਿਤਾ ਭੇਜ ਦੇ। ਆ ਪਾਲਾ ਹੀ ਰਾਹ ਦਾ ਰੋੜਾ ਬਣਦਾ ਗਾ। ਪਹਿਲਾਂ ਤਾਂ ਪਾਲੇ ਨੂੰ ਦੱਸਣਾ ਪਊਗਾ ਸਮਾਰ ਕੇ, ਤੇ ਵੀ ਇਹਨੂੰ ਦਿਨ ਆਉਣ ਦੇ ਸੀ, ਇਹਦੀ ਦਾੜੀ ਪੱਟੂੰਗੀ। ਹੈਂ, ਭਾਣਜੇ ਨੂੰ ਤਾਂ ਰੱਖੂੰਗੀ ਇੱਥੇ ਹੀ, ਜਮਾ ਜਾਣ ਨਹੀਂ ਦਿੰਦੀ ਹੈਗੀ, ਉਹ ਤੋਂ ਬਿਨਾਂ ਤਾਂ ਮੇਰੀ ਜ਼ਿੰਦਗੀ ਹੈ ਹੀ ਨਹੀਂ ਕੁਛ। ਇਹ ਕੰਮ ਨਿਬੇੜ ਕੇ ਤਾਂ ਥੱਕ ਗਈ, ਤੂੰ ਹੀ ਦੁਖੀ ਜਾਂਦੀ ਆ।
ਕਿਵੇਂ ਹੈ ਪਏ ਹੋ ਜੀ?
ਤੂੰ ਇੱਥੇ ਕੀ ਕਰਨਾ ਹੈ ਹੁਣ?
ਹਾਂ ਜੀ, ਭੱਜ ਕੇ ਉੱਠੀ।
ਤੇ ਉੱਠਣਾ ਨੇ ਬੋਲ ਬੋਲ ਮਾਰ ਲਾ, ਇੱਥੇ ਭਾਣਜਾ ਹੈ ਨਹੀਂ।
ਕਾਹੇ ਦਾ ਬੋਲ ਮਾਰਤੇ
ਫਿਰ ਬਾਹਰ ਮੇਰੇ ਜੇ ਕੋਈ ਕੰਮ ਧੰਦਾ ਸਿੱਧੇ ਹੀ ਕਮਰੇ 'ਚ ਆ ਵੜਦਾ,
ਹੈ ਹੀ ਨਹੀਂ ਕੋਈ ਘਰੇ। ਮੈਂ ਚੱਲ ਅੰਦਰ ਦੇਖਦਾ, ਤੂੰ ਪਈ ਦਿਸ ਗਈ ਮੈਨੂੰ।
ਤਾਂ ਹੀ ਨੀਂਦ ਹਰਾਮ ਕਰਨ ਵਾਸਤੇ ਆ ਗਿਆ। ਤੂੰ ਨਾ ਕਦੇ ਚੈਨ ਦੀ ਨੀਂਦ ਸੌਣ ਦੇਈ ਮੈਨੂੰ, ਨਾ ਦਿਨ ਨੂੰ ਨਾ ਰਾਤ।
ਓਏ ਸੌਈ ਜਾਈ, ਮੈਂ ਤੈਨੂੰ ਹਟਾਉਣਾ।
ਹਾਂ ਦੱਸ ਕਿਵੇਂ ਆਇਆ ਸੀਗਾ?
ਮੈਂ ਉਹੀ ਆ ਗਿਆ, ਮੈਂ ਕਿਹਾ ਗੇੜਾ ਫੇੜਾ ਕੱਢ ਕੇ ਆਈਏ।
ਹਾਂ ਗੇੜਾ ਫੇੜਾ ਕੱਢ ਕੇ ਆਈਏ, ਆ ਜਾਨਾਗਾ ਜਦੋਂ ਵੀ ਉਹਨਾਂ ਗੰਢੇ ਗਾਲਣ ਵਾਸਤੇ ਇੱਥੇ।
ਹਾਂ, ਛੋਟੀ ਭਰਜਾਈ ਵੀ ਨਾ ਤੇਰੇ ਕਾਹਦੇ ਗੰਡੇ ਗਾਲਦੇ ਮੈਂ?
ਪਤਾ ਹੀ ਹੈਗਾ ਤੈਨੂੰ, ਨਾਲੇ ਕਿਉਂ ਮੇਰੇ ਮੂੰਹੋਂ ਸੁਣਨਾ ਚਾਹੁੰਨਾਗਾ?
ਤੂੰ ਦੱਸ ਦੇ ਫਿਰ ਕੀ ਗਾਲੇ ਨਾ।
ਹੂੰ ਜਿਹੜੇ ਮੇਰੇ ਦਿਨ ਰਾਤਾਂ ਦੇ ਉਹੀ ਗੱਲ, ਨੀਂਦ ਵੀ ਗਮਾਤੀ, ਚੈਨ ਵੀ ਗਮਾਤਾ ਮੇਰਾ ਤੂੰ ਤਾਂ।
ਅੱਛਾ, ਚੈਨ ਗੁਮਾਤਾ, ਨੀਂਦ ਗੁਮਾਤੀ, ਹੋਰ ਕੁਛ ਰਿਹਾ ਨਹੀਂ।
ਹਾਂ ਸੱਚ ਨਾ, ਉਹ ਗਿਆ ਸੀਗਾ ਤੇਰਾ ਭਰਾ ਤੇਰੇ ਕੋਲੇ, ਉਹਨੂੰ ਕੀ ਪੁੱਠੀਆਂ ਬੱਤੀਆਂ ਪੜਾ ਕੇ ਭੇਜਿਆ ਤੂੰ?
ਮੈਂ ਕੀ ਪੜਾਉਣਾ ਸੀ ਉਹਨੂੰ? ਆ- ਆਪ ਉਹ ਨਿਆਣਾ ਗਾ।
ਤੇ ਹੋਰ ਤੇਰੇ ਤਾਂ ਦਿਮਾਗ ਤਾਂ ਠਿੱਕਰ ਮੂੰਹ ਤਾਂ ਵੱਜੇ ਹੋਇਆਗਾ, ਉਹਦਾ ਤਾਂ ਘਰ ਬਸ ਲੈਣ ਦੇ, ਤੂੰ ਉਹਦੇ ਵੀ
ਓਏ ਹਜੇ ਤਾਈਂ ਦਾ ਨਾ ਮੈਂ ਬੱਤੀਆਂ ਪੜਾਉਂਦਾ ਨਹੀਂ ਤੇ ਨਹੀਂ ਇੱਥੇ ਭਾਣ ਜਾ ਇੱਕ ਦਿਨ ਵੀ ਨਹੀਂ ਰਹਿਣ ਦਿੰਦਾ ਮੈਂ। ਰਾਹ ਦਾ ਰੋੜਾ ਬਣ ਗਿਆ ਨਾ ਜੇ ਮੈਂ ਤੇਰੇ ਦਾ, ਤੂੰ ਨਹੀਂ ਮੇਰੇ ਲੋਟਾਈ।
ਰਾਹ ਦਾ ਰੋੜਾ ਤਾਂ ਬਣੀ ਹੋਇਆਗਾ ਤੂੰ ਮੇਰੇ ਘਰ ਦਾ ਕੀ, ਤੂੰ ਤਾਂ ਮੇਰੀ ਜ਼ਿੰਦਗੀ ਦਾ ਰੋੜਾ ਬਣਿਆ ਪਿਆਗਾ।
ਬਣੂ ਆ ਹਜੇ,
ਹੈ ਭਾਣਜਾ, ਭਾਣਜਾ ਤੂੰ ਲਾ ਲਈ ਜ਼ੋਰ, ਭਾਣਜਾ ਤਾਂ ਇੱਥੇ ਹੀ ਰਹੂ।
ਬਣੂ ਆ, ਪੱਕਾ ਬਣੂ ਆ। ਭਾਣ ਜੇ ਨੂੰ ਇੱਥੇ ਰਹਿਣ ਨਹੀਂ ਦਿੰਦਾ ਮੈਂ, ਚਾਹੇ ਅੱਜ ਦਾ ਦਿਨ ਚਾਹੇ ਸਵੇਰ ਦਾ, ਬੈਸ ਭੇਜ ਕੇ ਨੂੰ
ਹੂੰ, ਮੇਰਾ ਘਰ। ਅੱਛਾ ਲਾ ਲਈ ਜ਼ੋਰ ਫਿਰ ਤੂੰ, ਦੇਖਦੀ ਆਂ ਵੀ ਕਿੰਨਾ ਕੁ ਜ਼ੋਰ ਲਾ ਸਕਦਾ।
ਜਾਊ ਭਾਣ ਜਾ ਕਿੱਧਰ ਨਾ ਮੈਂ ਬੀਹੀ ਪੈਣ ਦੇਵਾਂ।
ਰੱਖੂੰ ਫਿਰ ਇੱਥੇ ਮੈਂ ਘਰੇ ਰੱਖੂੰਗੀ। ਹਜੇ ਤੱਕ ਤਾਂ ਮੇਰਾ ਕੋਈ ਚਾਰ ਮਾਨ ਨਹੀਂ ਪੂਰਾ ਹੋਇਆ ਹੈਗਾ, ਪਹਿਲੀ ਲਾਤੀਆਂ ਉਹਨੂੰ ਹੁੱਜਾਂ ਤੇ ਆਖੇ ਭੇਜ ਦੇ ਭਾਣਜੇ ਨੂੰ।
ਚੰਗਾ, ਮੈਂ ਕੋਈ ਇਹ ਕੀ ਕਰੂਗਾ ਕਿਤੇ ਨਾ ਮੇਰੇ ਵਾਲਾ ਬਾਈ ਕਰਿਆ, ਮੈਂ ਗੁੰਡਿਆਂ ਨੂੰ ਚੁਕਾ ਦੂੰ ਆਪੇ।
ਹਾਂ ਵੱਡੇ ਆਇਆ ਗੁੰਡਿਆਂ ਨੂੰ ਚੁਕਾਉਣ ਵਾਲੇ, ਦੇਖੀ ਕਿਤੇ ਆਪ ਹੀ ਨਾ ਚੱਕਿਆ ਜਾਈ।
ਹਾਂ, ਕੌਣ ਮੈਨੂੰ ਕੌਣ ਚੱਕਣ ਵਾਲਾ
ਭਾਗ ਜਾ, ਐਵੇਂ ਨਾ ਪੰਗਾ ਲਿਆ ਕਰ ਮੇਰੇ ਨਾਲ, ਨਾਲੇ ਤੈਨੂੰ ਪਤਾ ਹੈਗਾ।
ਆ? ਮੈਂ ਸਾਰੀ ਉਮਰ ਇਹੀ ਕੰਮਾਂ 'ਚ ਕਮਾਈ ਆ, ਮੈਨੂੰ ਕਿਹੜਾ ਚੱਕਣ ਵਾਲਾ? ਮੈਂ ਤਾਂ ਚੱਕ ਕੇ ਨਾ ਰੱਜਾਂ। ਤੂੰ ਐਂ ਕਰ, ਵਿੱਚੇ ਤਾਂ ਭਾਣਜੇ ਨੂੰ ਤੋਰੂੰ ਤੇ ਵਿੱਚੇ ਉਹਨੂੰ ਤੇਰੇ ਘਰ ਵਾਲੇ ਨੂੰ ਤੋਰੂਆਂ, ਦੋਨਾਂ ਨੂੰ ਇਕੱਠਿਆਂ ਨੂੰ ਬਾਹਰ ਤੋਰਨਾ। ਕਿਤੇ ਬਾਹਰ ਤੋਰਤਾ ਨਾ ਤੇ ਕੱਲੀ ਹੋਏਗੀ ਘਰੇ, ਮੇਰਾ ਕਰੀ ਕੀ ਕਰੇਗੀ? ਫੇਰ ਰੋੜਾ ਬਣੂਗਾ ਤੇਰੇ ਰਾਹ ਦਾ। ਗੱਲਾਂ ਕੀ ਜਾਣਦੀ ਤੂੰ?
ਬੜਾ ਵਿਗੜਿਆ ਗਾ ਇਹ ਤਾਂ, ਹੁਣ ਧਮਕੀਆਂ ਵੀ ਦੇਣ ਲੱਗ ਗਿਆ। ਕੀ ਕਰਾਂ ਮੈਂ ਇਹਦਾ ਸੱਜਰੇ ਦਾ? ਲੈ।